ਦੇਖੋ ma'am, Legal Service Authority Act ਇੱਕ ਇਹੋ ਜਿਹਾ ਐਕਟ ਹੈਗਾ ਜਿਹਦੀ ਅਵੇਅਰਨੈਸ ਬਹੁਤ ਜ਼ਿਆਦਾ ਘੱਟ ਹੈਗੀ ਹੈ। ਇਹਨੂੰ ਵੀ ਕਹਿੰਦੇ ਕਿ ਲੀਗਲ ਸਰਵਿਸ ਦੇ ਨਾਲ ਆਪਾਂ ਇਸ ਕਰਕੇ ਜੋੜ ਰਹੇ ਹਾਂ ਕਿਉਂਕਿ disaster, violence, floods and all, ਇਹ ਸਾਰੇ ਜਿਹੜੇ ਵਿਕਟਿਮਸ ਇਹਦੇ ਬਣਦੇ ਨੇ, ਉਹ ਜਿਹੜਾ ਉਹਨਾਂ ਨੂੰ ਜਿਹੜੀ ਉਹ ਵੀ ਵੀਕਰ ਸੈਕਸ਼ਨ ਦੇ ਵਿੱਚ ਆ ਜਾਂਦੇ ਨੇ। ਸਾਡੀ ਜੇ ਇਨਕਮ ਘੱਟ ਹੈ, ਨੱਬੇ ਹਜ਼ਾਰ ਤੋਂ ਘੱਟ ਹੈ, ਸਿਰਫ ਉਹੀ ਬੰਦਾ ਲੀਗਲ ਸਰਵਿਸ ਅਥਾਰਟੀ ਨੂੰ ਅਪਰੋਚ ਕਰਕੇ ਲੀਗਲ ਸਰਵਿਸ ਲੈ ਸਕਦਾ, ਤੇ ਉਹ ਬਿਲਕੁਲ ਗਲਤ ਸੋਚਦਾ। ਹੁਣ ਮੈਂ ਆਪਣਾ ਕਲੇਮ ਕਿੱਥੋਂ ਲਵਾਂ? ਸਰਕਾਰ ਜ਼ਬਰਦਸਤੀ ਕਹਿ ਰਹੀ ਹੈ ਕਿ ਅਸੀਂ ਤੁਹਾਨੂੰ ਵੀਹ ਹਜ਼ਾਰ ਹੀ ਦੇਣਾ, ਇਸ ਤੋਂ ਵੱਧ ਅਸੀਂ ਦੇਣਾ ਨਹੀਂ। ਉਹ ਕਹੇਗਾ ਨਹੀਂ ਜੀ, ਮੇਰਾ ਤੇ ਕਲੇਮ ਲੱਖ ਰੁਪਏ ਤੋਂ ਘੱਟ ਬਣਦਾ ਨਹੀਂ। ਇਹੋ ਜਿਹੀਆਂ ਸਿਚੁਏਸ਼ਨਾਂ ਨੂੰ ਨਜਿੱਠਣ ਵਾਸਤੇ ਜਾਂ ਵੀਕਰ ਸੈਕਸ਼ਨਸ ਨੂੰ ਜਿਹੜਾ ਕਿ ਪ੍ਰੋਪਰ ਐਕਸੈਸ ਮਿਲੇ ਆਫ the courts, ਉਹ ਉਹਦੇ ਕਰਕੇ ਜਿਹੜਾ ਇਹੀ ਆਬਜੈਕਟ ਦੇ ਨਾਲ ਆ ਲੀਗਲ ਸਰਵਿਸ ਅਥਾਰਟੀ ਐਕਟ ਜਿਹੜਾ ਉਹ ਇਨੈਕਟ ਕੀਤਾ ਗਿਆ ਸੀ। ਸਿਰਫ ਇੰਡੀਆ ਦੇ ਵਿੱਚ ਦੋ ਪਰਸੈਂਟ ਬੰਦਿਆਂ ਨੂੰ ਇਹ ਜਾਣਕਾਰੀ ਹੈਗੀ ਹੈ ਕਿ ਇਹ ਇਹ ਐਕਟ ਹੈਗਾ ਵੀ ਆ। ਕਿ ਦੋ ਹਜ਼ਾਰ ਤੇਈ ਦੇ ਵਿਕਟਿਮਸ ਨੂੰ ਅਜੇ ਤੱਕ ਮੁਆਵਜ਼ਾ ਨਹੀਂ ਮਿਲਿਆ, ਉੱਨੀ ਸੌ ਅੱਸੀ ਦੇ ਵਿਕਟਿਮਸ ਅਜੇ ਤੱਕ ਫਿਰਦੇ ਪਏ ਨੇ, ਉਹਨਾਂ ਨੂੰ ਪਤਾ ਹੀ ਨਹੀਂ। ਇਹ ਤੇ ਇਹ ਆਪਦਾ ਜਿਹੜੀ ਆ ਹਰ ਸਾਲ ਆਉਂਦੀ ਆ ਅੱਜ ਕੱਲ੍ਹ, ਇਹ ਨਹੀਂ ਕਿ ਹਰ ਲੀਗਲ ਸਰਵਿਸ ਅਥਾਰਟੀ ਦਾ ਆਬਜੈਕਟ ਇਹ ਹੈਗਾ ਕਿ ਜੇ ਤੁਹਾਨੂੰ ਲੱਗਦਾ ਕਿ ਮੈਨੂੰ ਕਲੇਮ ਮਿਲਿਆ ਤੇ ਘੱਟ ਮਿਲਿਆ ਜਾਂ ਨਹੀਂ ਮਿਲਿਆ, ਉਹਨੂੰ ਇੱਕ ਪਲੇਟਫਾਰਮ ਮੁਹੱਈਆ ਕਰਾਉਣਾ। ਫੇਰ ਜਿਹੜਾ ਜਦੋਂ ਕੋਰਟ ਜਿਹੜਾ ਡਿਕਰੀ ਕਰ ਰਹੀ ਕਿ ਹਾਂ ਵੀ ਇਹ ਬੰਦੇ ਦਾ ਇੰਨਾ ਨੁਕਸਾਨ ਹੋਇਆ, ਇਹਨੂੰ ਇੰਨਾ ਕਲੇਮ ਬਣਦਾ, ਫੇਰ ਉਹ ਫੰਡ ਦੇ ਵਿੱਚੋਂ ਜਿਹੜਾ ਰਿਲੀਫ ਫੰਡ ਹੈ ਜਾਂ ਕੁਝ ਵੀ ਫੰਡ ਹੈ, ਉਹ ਪੰਜਾਬ ਸਰਕਾਰ ਨੂੰ ਜਾਂ ਸੈਂਟਰ ਸਰਕਾਰ ਨੂੰ ਉਹਨੂੰ ਦੇਣਾ ਹੀ ਪਏਗਾ, ਵਿਕਟਿਮ ਨੂੰ ਦੇਣਾ ਪਏਗਾ।
ਦੇਣਾ ਹੀ ਪਏਗਾ, ਵਿਕਟਿਮ ਨੂੰ ਦੇਣਾ ਪਏਗਾ।
ਉਹ ਸਾਰਾ ਜਦੋਂ ਡਾਟਾ ਲੀਗਲ ਸਰਵਿਸ ਅਥਾਰਟੀ ਕੋਲ ਆਏਗਾ ਤੇ ਉਸ ਤੋਂ ਬਾਅਦ ਉਹਨੇ ਸੁਪਰਵਾਈਜ਼ ਕਰਨਾ ਕਿਹਨੂੰ ਰੀਹੈਬਿਲਿਟੇਸ਼ਨ, ਮਤਲਬ ਕਿਹਦੇ ਘਰ ਬਣਾਉਣ ਦੀ ਲੋੜ ਹੈ, ਕਿਹਨੂੰ ਕੈਟਲਸ ਦਾ ਮੁਆਵਜ਼ਾ ਦੇਣਾ, ਕਿਹਨੂੰ ਕਿਸੇ ਦਾ ਘਰ ਦਾ ਜੀ ਰੁੜ ਗਿਆ ਜਾਂ ਕੁਝ ਹੋ ਗਿਆ, ਕਿ ਇਹਨਾਂ ਦੀ ਠੀਕ ਹੈ, ਉਹਨਾਂ ਦੀਆਂ ਡਿਟੇਲਸ ਲੈ ਕੇ ਤੁਸੀਂ ਉਹਨਾਂ ਦੇ ਡਾਕੂਮੈਂਟ ਜਾਂ ਦੁਬਾਰਾ ਡੁਪਲੀਕੇਟ ਦਵਾਉਣੇ, ਜਿਸ ਕਿਸੇ ਦਾ ਲਾਇਸੈਂਸ ਰੁੜ ਗਿਆ, ਕਿਸੇ ਦਾ ਆਧਾਰ ਰੁੜ ਗਿਆ ਐਂਡ ਆਲ, ਉਹ ਹੁਣ ਉਹ ਕਿੱਥੇ ਜਾਣਗੇ? ਕੋਈ ਨਹੀਂ ਸੁਣੇਗਾ, ਗੌਰਮੈਂਟ ਨਹੀਂ ਸੁਣੇਗੀ, ਡਿਜ਼ਾਸਟਰ ਅਥਾਰਟੀ ਨਹੀਂ ਸੁਣੇਗੀ, ਸੈਂਟਰਲ ਗੌਰਮੈਂਟ ਨਹੀਂ ਸੁਣੇਗੀ, ਤੇ ਪਰ ਤੁਹਾਡੇ ਮੁਹੱਲੇ ਦੀ, ਤੁਹਾਡੇ ਜ਼ਿਲ੍ਹੇ ਦੀ, ਤੁਹਾਡੀ ਜਿਹੜੀ ਕੋਰਟ ਹੈਗੀ ਆ, ਉਹ ਤੁਹਾਡੀ ਆਵਾਜ਼ ਜ਼ਰੂਰ ਸੁਣੇਗੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. ਜੇ ਗੱਲ ਕਰੀਏ ਹੜ੍ਹਾਂ ਦੀ, ਹੜ੍ਹਾਂ ਦੀ ਮਾਰ ਹੇਠ ਪੰਜਾਬ ਆਇਆ ਹੋਇਆ ਹੈ। ਹਜੇ ਵੀ ਜਿਹੜਾ ਹੈ ਬਹੁਤ ਕੁਝ ਹੋਣਾ ਬਾਕੀ ਹੈ, ਕਿਉਂਕਿ ਪਾਣੀ ਹੀ ਉਤਰਿਆ, ਹਜੇ ਕਈ ਜਗ੍ਹਾ ਤੇ ਪਾਣੀ ਵੀ ਹਜੇ ਸੁੱਕ ਰਿਹਾ ਹੈ ਔਰ ਉਹਦੇ ਬਾਅਦ ਸਫਾਈਆਂ ਦੀ ਗੱਲ ਹੈ, ਹੋਰ ਬਹੁਤ ਕੁਝ ਗੱਲ ਹੈ। ਸਰਕਾਰ ਜਿਹੜੀ ਹੈ ਆਪਣੇ ਤਰੀਕੇ ਦੀਆਂ ਜਿਹੜੀਆਂ ਨੇ ਇਹਦੇ ਤੇ ਨਵੇਂ-ਨਵੇਂ ਪ੍ਰੋਜੈਕਟਸ ਲੈ ਕੇ ਆਈ ਹੈ ਕਿ ਅਸੀਂ ਇੰਨੇ ਦਿਨਾਂ 'ਚ ਇਹ ਕਰ ਦਾਂਗੇ, ਸਫਾਈ ਕਰ ਦਾਂਗੇ ਜਾਂ ਅਸੀਂ ਕਿਵੇਂ ਬੈਕ ਟੂ ਨਾਰਮਲ ਜਿਹੜੀ ਹੈ ਜ਼ਿੰਦਗੀ ਲੈ ਕੇ ਆਵਾਂਗੇ। ਕਿਉਂਕਿ ਚੀਫ ਮਿਨਿਸਟਰ ਪੰਜਾਬ ਜਿਹੜੇ ਭਗਵੰਤ ਮਾਨ ਨੇ, ਉਹ ਹਸਪਤਾਲ ਦੇ ਵਿੱਚ ਦਾਖਲ ਸਨ ਔਰ ਉਹਦੇ ਬਾਅਦ ਉਹ ਬਿਮਾਰੀ ਤੋਂ ਆਪਣੇ ਜਾਂ ਜੋ ਉਹਨਾਂ ਦੀ ਇੱਕ ਸੀਗੀ ਮੈਡੀਕਲ ਪ੍ਰੋਬਲਮ ਉਸ ਚੋਂ ਬਾਹਰ ਆਏ, ਉਹਦੇ ਬਾਅਦ ਉਹਨਾਂ ਨੇ ਦੋ ਪ੍ਰੈਸ ਕਾਨਫਰੰਸਿਸ ਕੀਤੀਆਂ ਔਰ ਉਹਦਾ ਮੁੱਖ ਤੌਰ ਤੇ ਜਿਹੜਾ ਉਹਦਾ ਘੇਰਾ ਸੀ ਪ੍ਰੈਸ ਕਾਨਫਰੰਸ ਦਾ, ਉਹ ਫਲੱਡ ਹੀ ਸੀ, ਹੜ੍ਹਾਂ ਹੀ ਸੀ। ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਅਸੀਂ ਹੜ੍ਹਾਂ ਦੇ ਨਾਲ ਨਜਿੱਠਣ ਦੇ ਡਿਫਰੈਂਟ ਡਿਫਰੈਂਟ ਪਲਾਨਸ ਲੈ ਕੇ ਆਏ ਹਾਂ, ਕਿਉਂਕਿ ਘਰ, ਪਸ਼ੂ ਡੰਗਰ, ਮਾਲ ਡੰਗਰ ਇੱਕ ਚੀਜ਼ ਹੈ, ਦੂਸਰੇ ਪਾਸੇ ਖੇਤਾਂ ਦੀ ਜਿਹੜੀ ਗੱਲ ਹੈਗੀ ਹੈ ਉਹਦੀ ਅਲੱਗ ਚੀਜ਼ ਹੈ। ਜਿੱਦਾਂ ਖੇਤਾਂ ਦੇ ਵਿੱਚ ਖਾਸ ਤੌਰ ਤੇ ਕਿਹਾ ਜਾ ਰਿਹਾ ਕਿ ਮਿੱਟੀ, ਰੇਤ ਜਿਹੜੀ ਆਈ ਹੋਈ ਹੈ ਤੇ ਉਹਨੂੰ ਲੈ ਕੇ ਵੀ ਆਪਣੇ ਤਰੀਕੇ ਦੀ ਇੱਕ ਪਾਲਿਸੀ, ਇੱਕ ਪਾਲਿਸੀ ਤਾਂ ਨਹੀਂ ਖੈਰ, ਇੱਕ ਸਕੀਮ ਜਿਹੜੀ ਹੈ ਜਾਂ ਇੱਕ ਪ੍ਰੋਜੈਕਟ ਜਿਹੜਾ ਹੈਗਾ ਇਹਨਾਂ ਦਿਨਾਂ ਦੇ ਵਿੱਚ ਐਮਰਜੈਂਸੀ ਪ੍ਰੋਜੈਕਟ ਜਿਹੜਾ ਉਹ ਸਰਕਾਰ ਲੈ ਕੇ ਆਈ ਹੈ ਕਿ ਜਿਹਦਾ ਖੇਤ ਉਹਦੀ ਰੇਤ, ਜਿਹੜੇ ਕਿਸਾਨ ਦੀ ਖੇਤ ਹੋਏਗੀ ਉਹੀ ਆਪਣਾ ਚੱਕ। ਕਾਫੀ ਸਾਰੀਆਂ ਗੱਲਾਂ ਨੇ, ਪਰ ਇਸ ਦੇ ਨਾਲ ਨਾਲ ਕਿਉਂਕਿ ਜਿੱਥੇ ਵੀ ਇੱਦਾਂ ਦੀ ਕੋਈ ਗੱਲ ਹੁੰਦੀ ਹੈ ਤੇ ਉਹਦੇ ਵਿੱਚ ਕਾਨੂੰਨ ਜਿਹੜਾ ਉਹ ਹਮੇਸ਼ਾ ਆਉਂਦਾ, ਕਿਉਂਕਿ ਪਾਲਿਸੀਜ਼ ਨੇ ਉਹ ਵੀ ਕਾਨੂੰਨ ਦੇ ਨਾਲ ਇੰਪਲੀਮੈਂਟ ਹੋਣੀਆਂ ਔਰ ਇਹ ਸਾਰੀਆਂ ਗੱਲਾਂ ਜਿਹੜੀਆਂ ਉਹ ਬੜੀਆਂ ਹੀ ਮਹੱਤਵਪੂਰਨ ਹੋ ਜਾਂਦੀਆਂ। ਉਹਦੇ ਵਿੱਚ ਅਸੀਂ ਅੱਜ ਫੇਰ ਇੱਕ ਤੋਂ ਵਾਰ ਵਾਰ ਇੱਕ ਵਾਰ ਜਿਹੜਾ ਹੈਗਾ ਉਹ ਕਾਨੂੰਨੀ ਮਾਹਿਰ ਦੇ ਕੋਲ ਆਏ ਹਾਂ। ਕੰਵਰ ਪਾਹੁਲ ਸਿੰਘ ਸਾਡੇ ਨਾਲ ਨੇ, ਐਡਵੋਕੇਟ ਨੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ। ਅੱਜ ਅਸੀਂ ਗੱਲ ਕਰਾਂਗੇ ਖਾਸ ਕਰਕੇ ਕਿ ਜਿਹੜਾ ਇੱਕ ਲੀਗਲ ਸਰਵਿਸਿਜ਼ ਅਥਾਰਟੀ ਐਕਟ ਹੈਗਾ ਉਹ ਲਾਗੂ ਹੋਣਾ ਚਾਹੀਦਾ, ਖਾਸ ਕਰਕੇ ਹੜ੍ਹ ਪੀੜਤ ਨੇ ਜਾਂ ਹੜ੍ਹਾਂ ਦੇ ਵਿੱਚ ਜਿਹੜਾ ਨੁਕਸਾਨ ਹੋਇਆ ਉਸ ਨੂੰ ਲੈ ਕੇ। ਮੀਨਸ ਕਿ ਕਾਨੂੰਨੀ ਸਹਾਇਤਾ ਦੀ ਗੱਲ ਕੀਤੀ ਜਾਏ ਜਾਂ ਲੀਗਲ ਸਰਵਿਸਿਜ਼ ਜਿਹੜਾ ਅਥਾਰਟੀਜ਼ ਐਕਟ ਹੈਗਾ ਉਹ ਹੈ ਕਿ ਕਿਸ ਤਰੀਕੇ ਦੇ ਨਾਲ ਇੰਪਲੀਮੈਂਟ ਹੋ ਸਕਦਾ ਹੈ ਔਰ ਹੁਣ ਉਹਦੀ ਕਿੰਨੀ ਕੁ ਜ਼ਿਆਦਾ ਜ਼ਰੂਰਤ ਹੈ ਤੇ ਉਹਦੇ ਨਾਲ ਹੋਰ ਵੀ ਇਹਦਾ ਦਾਇਰੇ ਕੀ ਕੀ ਨੇ, ਉਸ ਤੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ।
ਜਿਹੜਾ ਆਪਾਂ ਆਪਾਂ ਜਿਵੇਂ ਸ਼ੁਰੂਆਤ ਹੀ ਕੀਤੀ ਹੈ ਕਿ ਜਿਹੜਾ ਹੁਣ ਐਸ ਪਾਰਟਿਕੂਲਰਲੀ ਤੁਸੀਂ ਜੇ ਗੱਲ ਕਰੀਏ ਲੀਗਲ ਸਰਵਿਸਿਜ਼ ਅਥਾਰਟੀ ਐਕਟ, ਪਹਿਲੇ ਤਾਂ ਹੈ ਕੀ ਹੈ ਔਰ ਇਹਦੀ ਹੁਣ ਹੜ੍ਹਾਂ ਦੇ ਵਿੱਚ ਜਿਹੜਾ ਹੈਗਾ ਐਮਰਜੈਂਸੀ ਦੇ ਵਿੱਚ ਉਹ ਕਿਵੇਂ ਲਾਗੂ ਹੋ ਸਕਦਾ ਹੈ ਜਾਂ ਉਹਦੀ ਕਿੰਨੀ ਕੁ ਇੰਪੋਰਟੈਂਸ ਇਸ ਟਾਈਮ ਤੇ ਬਣ ਜਾਂਦੀ ਹੈ?
ਦੇਖੋ ma'am, Legal Service Authority Act ਇੱਕ ਇਹੋ ਜਿਹਾ ਐਕਟ ਹੈਗਾ ਜਿਹਦੀ ਅਵੇਅਰਨੈਸ ਬਹੁਤ ਜ਼ਿਆਦਾ ਘੱਟ ਹੈਗੀ ਹੈ, ਕਿਉਂਕਿ ਤੁਸੀਂ ਆਮ ਆਮ ਤੌਰ 'ਤੇ ਅਸੀਂ ਸੁਣਦੇ ਹਾਂ ਕਿ ਇੱਕ ਜਿਹੜਾ ਟੈਂਪਲ ਹੁੰਦਾ, ਜਿਹੜਾ ਰੱਬ ਦਾ ਕਈ ਕਿਹਾ ਜਾਂਦਾ, ਜਿਹੜਾ ਕਿ ਗੁਰਦੁਆਰਾ ਕਹਿ ਸਕਦੇ ਹੋ, ਮੰਦਰ ਕਹਿ ਸਕਦੇ ਹੋ ਜਾਂ ਮਸਜਿਦ ਕਹਿ ਸਕਦੇ ਹੋ, ਕੁਛ ਵੀ ਕਹਿ ਸਕਦੇ ਹੋ।
ਜੀ।
ਇੱਕ ਦੂਸਰਾ ਟੈਂਪਲ ਹੁੰਦਾ ਜਿਹਨੂੰ ਆਪਾਂ ਕਿਹਾ ਕਿਹਾ ਜਾਂਦਾ ਕਿ it is a temple of justice, ਜਿੱਥੇ ਤੁਹਾਨੂੰ ਜਸਟਿਸ ਮੁਹੱਈਆ ਕਰਾਇਆ ਜਾਂਦਾ। ਅਤੇ ਜ਼ਿਆਦਾਤਰ ਜਿਹੜੀ ਹੈਗੀ ਆ, ਜੇ ਕੋਈ ਇਹ ਗੱਲ ਕੋਈ ਸੋਚਦਾ ਕਿ ਜਿਹੜੀ ਕੋਰਟ ਨੇ, ਅਦਾਲਤਾਂ ਨੇ, ਸਿਰਫ ਅਮੀਰਾਂ ਵਾਸਤੇ ਨੇ ਜਾਂ ਸਿਰਫ ਜਿਹੜਾ ਉਹੀ ਬੰਦਿਆਂ ਵਾਸਤੇ ਹੈ ਕਿ ਜਿਹੜੇ ਵਕੀਲ ਆਪ ਕਰ ਸਕਦੇ ਆ, ਤੇ ਉਹ ਬਿਲਕੁਲ ਗਲਤ ਸੋਚਦੇ ਆ। ਜਿਹੜਾ ਟੈਂਪਲ ਆਫ ਜਸਟਿਸ ਹੁੰਦਾ, ਉਹ ਜਿਹੜਾ ਸਭ ਦੇ ਵਾਸਤੇ ਜਿਹੜਾ ਇਕੁਅਲ ਹੈ। ਕੋਈ ਵੀ ਬੰਦਾ ਜਿਹੜਾ ਹੈਗਾ, ਭਾਵੇਂ ਉਹ ਪੀਅਨ ਹੈ, ਭਾਵੇਂ ਉਹ ਛੋਟਾ, ਭਾਵੇਂ ਉਹ ਵੱਡਾ, ਉਹ ਜਿਹੜਾ ਆਪਣਾ ਜਿਹੜਾ ਕੋਰਟਸ ਦੀ ਜਿਹੜੀ ਹੈ ਸਰਵਿਸਿਜ਼ ਉਹ ਜਿਹੜੀ ਹੈ ਉਹ ਲੈ ਸਕਦਾ, ਬਸ਼ਰਤੇ ਉਹਨੂੰ ਪਤਾ ਹੋਣਾ ਚਾਹੀਦਾ ਕਿ ਉਹਨੂੰ ਜਿਹੜੀ ਆ ਲੀਗਲ ਸਰਵਿਸ ਜਾਂ ਕੋਰਟ ਨੂੰ ਜਿਹੜਾ ਅਪਰੋਚ ਉਹ ਕਿਵੇਂ ਕਰ ਸਕਦਾ।
ਮੀਨਸ ਇਹ ਐਪਰੀਹੈਂਸ਼ਨ ਹੈਗੀ ਹੈ ਕਿ ਉਸ 'ਚ ਕੁਝ ਸਪੈਸੀਫਿਕ ਤਰ੍ਹਾਂ ਦੇ ਲੋਕ ਹੀ ਜਿਹੜੇ ਨੇ ਲੀਗਲ ਸਰਵਿਸਿਜ਼ ਜਿਹੜੀਆਂ ਨੇ ਉਹ ਲੈ ਸਕਦੇ ਨੇ, ਜਿਹੜੀਆਂ ਕਿ ਖਾਸ ਤੌਰ ਤੇ ਅਦਾਲਤ ਵੱਲੋਂ ਜਿਹੜੀਆਂ ਪ੍ਰੋਵਾਈਡ ਕੀਤੀਆਂ ਜਾਂਦੀਆਂ। ਮੀਨਸ ਕਿ ਇੱਕ ਐਪਰੀਹੈਂਸ਼ਨ ਜ਼ਰੂਰ ਹੈਗੀ ਹੈ ਕਿਤੇ ਨਾ ਕਿਤੇ।
ਬਿਲਕੁਲ, ਤੁਸੀਂ ਬਿਲਕੁਲ ਸਹੀ ਕਿਹਾ, ਕਿਉਂਕਿ ਸਾਡੇ ਅੰਦਰ ਜਿਹੜੀ ਸੁਸਾਇਟੀ ਦੇ ਅੰਦਰ ਕੁਝ ਸੈਕਸ਼ਨਸ ਨੇ, ਉਹਨਾਂ ਦੇ ਵਿੱਚੋਂ ਇੱਕ ਸੈਕਸ਼ਨ ਨੂੰ ਕਿਹਾ ਜਾਂਦਾ ਵੀਕਰ ਸੈਕਸ਼ਨ ਆਫ ਸੁਸਾਇਟੀ।
ਜੀ
ਜਿਸ ਤਰ੍ਹਾਂ ਤੁਸੀਂ ਮੈਂ ਗੱਲ ਕਰਾਂ, ਐਸਸੀ ਕਮਿਊਨਿਟੀ ਹੈ, ਐਸਟੀ ਕਮਿਊਨਿਟੀ ਹੈ, ਵੂਮਨ, ਚਾਈਲਡ, ਡਿਸੇਬਲਡ ਬੰਦੇ, ਠੀਕ ਹੈ ਕਿ ਨਹੀਂ? ਉਸ ਤੋਂ ਬਾਅਦ ਜਿਹੜੇ ਬੰਦੇ ਕਸਟਡੀ ਦੇ ਵਿੱਚ ਹੈਗੇ ਨੇ, ਜਿਨ੍ਹਾਂ ਦੇ ਅੱਗਾ ਪਿੱਛਾ ਕੋਈ ਨਹੀਂ ਹੈਗਾ।
ਜੀ
ਉਸ ਤੋਂ ਬਾਅਦ ਜੇ ਮੈਂ ਤੁਹਾਡੀ ਇੱਕ ਗੱਲ ਕਰਾਂ, ਜਿਹੜਾ ਡਿਜ਼ਾਸਟਰ ਵਿਕਟਿਮਸ, ਜਿਹਦੇ ਵਿੱਚ ਤੁਸੀਂ ਡਰਾਟ ਵੀ ਆ ਜਾਂਦਾ, ਸੁੱਕਾ ਪੈ ਗਿਆ, ਅਰਥਕੁਏਕ ਵੀ ਆ ਜਾਂਦੇ ਆ, ਉਹਦੇ 'ਚ ਇੱਕ ਫਲੱਡ ਵੀ ਚੀਜ਼ ਆ ਜਾਂਦੀ ਹੈ ਕਿ ਜੇ ਕੋਈ ਵਾਇਲੈਂਸ ਹੁੰਦੀ ਹੈ, ਜਿਸ ਤਰ੍ਹਾਂ ਸਪੋਜ਼ ਕੋਈ ਮਾਸ ਡਿਜ਼ਾਸਟਰ ਹੋ ਗਿਆ, ਲਾਈਕ ਨੇਪਾਲ ਦੇ ਵਿੱਚ ਤੁਸੀਂ ਦੇਖੋ ਕਿ ਇੱਕਦਮ ਇੱਕ ਜਿਹੜਾ ਇੱਕ ਹਜੂਮ ਹੈ, ਇੱਕ ਜਿਹੜਾ ਮੋਬ ਸੀਗਾ, ਜਿਹਨੇ ਸਾਰਾ ਅਸਤ ਵਿਅਸਤ ਕਰ ਦਿੱਤਾ।
ਹੂੰ ਜੀ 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 ਜੀ
ਈਵਨ ਇਹਨੂੰ ਵੀ ਆਪਾਂ ਕਹਿੰਦੇ ਆ ਕਿ it is a disaster.
ਇਹੀ ਮੈਂ ਪੁੱਛਣ ਲੱਗੀ ਸੀ। ਬੜਾ ਗੱਲ ਇੱਕ ਤਾਂ ਹੁੰਦੀ ਕੁਦਰਤੀ ਆਪਦਾ, ਨੈਚੁਰਲ ਡਿਜ਼ਾਸਟਰ, ਪਰ ਜਿੱਦਾਂ ਉੱਥੇ ਜੇ ਨੇਪਾਲ ਵਾਲੀ, ਵੈਸੇ ਗੱਲ ਥੋੜਾ ਜਿਹਾ ਹਟ ਕੇ ਹੋ ਗਈ ਹੈ, ਪਰ ਆਪਾਂ ਥੋੜਾ ਜਿਹਾ ਇਸ ਤੇ ਵੀ ਚਾਨਣ ਪਾ ਕੇ ਫਿਰ ਵਾਪਸ ਆਪਣੀ ਗੱਲ ਤੇ ਪਰਤਦੇ ਹਾਂ। ਜਿਸ ਤਰੀਕੇ ਦੇ ਨਾਲ ਇਹ ਹੈਗੀ ਹੈ ਨੇਪਾਲ ਵਾਲਾ ਹੋਇਆ, ਕਿਉਂਕਿ ਇਹ ਜ਼ਿਆਦਾਤਰ ਇੱਕ ਤੁਸੀਂ ਕਹਿ ਸਕਦੇ ਹੋ ਕਿ ਪ੍ਰੋਟੈਸਟ ਸੀਗੇ, ਹੁਲਗਨਿਜ਼ਮ ਵੀ ਉਹਦੇ ਵਿੱਚ ਆ ਜਾਂਦੀ ਹੈ, ਬਹੁਤ ਕੁਝ ਆ ਜਾਂਦਾ ਹੈ। ਇਹਨੂੰ ਵੀ ਆਪਾਂ ਡਿਜ਼ਾਸਟਰ ਦੇ ਵਿੱਚ ਲੈ ਸਕਦੇ ਹਾਂ?
ਬਿਲਕੁਲ ਜੀ, ਇਹਨੂੰ ਤੁਸੀਂ ਵਾਇਲੈਂਸ ਦੇ ਵਿੱਚ ਲੈ ਸਕਦੇ ਹੋ। ਜਿਸ ਤਰ੍ਹਾਂ ਕਿ ਇੱਕ ਦੇਖੋ, ਇੱਕ ਹਜੂਮ ਹੈ, ਇੱਕ ਹਜੂਮ ਹੈ, ਹਜੂਮ ਦਾ ਕੋਈ ਚਿਹਰਾ ਨਹੀਂ ਹੁੰਦਾ, that is a mob. ਇਹਨੂੰ ਵੀ ਕਹਿੰਦੇ ਕਿ ਲੀਗਲ ਸਰਵਿਸ ਦੇ ਨਾਲ ਆਪਾਂ ਇਸ ਕਰਕੇ ਜੋੜ ਰਹੇ ਹਾਂ ਕਿਉਂਕਿ disaster, violence, floods and all, ਇਹ ਸਾਰੇ ਜਿਹੜੇ ਵਿਕਟਿਮਸ ਇਹਦੇ ਬਣਦੇ ਨੇ, ਉਹ ਜਿਹੜਾ ਉਹਨਾਂ ਨੂੰ ਜਿਹੜੀ ਉਹ ਵੀ ਵੀਕਰ ਸੈਕਸ਼ਨ ਦੇ ਵਿੱਚ ਆ ਜਾਂਦੇ ਨੇ। ਉਸ ਤੋਂ ਬਾਅਦ ਤੁਸੀਂ ਦੇਖੋ, ਜਿਨ੍ਹਾਂ ਦੀ ਐਨੂਅਲ ਇਨਕਮ ਐਨੂਅਲ ਇਨਕਮ ਨੱਬੇ ਹਜ਼ਾਰ ਤੋਂ ਘੱਟ ਹੈ। ਮੋਸਟਲੀ ਲੋਕਾਂ ਨੂੰ ਇਹੀ ਪਤਾ ਹੈਗਾ ਚੱਲਦਾ ਕਿ ਤੁਸੀਂ ਜਿਹੜਾ ਹੈਗਾ ਕਿ ਸਾਡੀ ਜੇ ਇਨਕਮ ਘੱਟ ਹੈ, ਨੱਬੇ ਹਜ਼ਾਰ ਤੋਂ ਘੱਟ ਹੈ, ਸਿਰਫ ਉਹੀ ਬੰਦਾ ਲੀਗਲ ਸਰਵਿਸ ਅਥਾਰਟੀ ਨੂੰ ਅਪਰੋਚ ਕਰਕੇ ਲੀਗਲ ਸਰਵਿਸ ਲੈ ਸਕਦਾ, ਤੇ ਉਹ ਬਿਲਕੁਲ ਗਲਤ ਸੋਚਦਾ। ਠੀਕ ਹੈ, that is a one one part of it, ਪਰ ਤੁਸੀਂ ਜੇ ਆਪਣਾ ਸੈਕਸ਼ਨ ਬਾਰਾਂ ਪੜ੍ਹੋ ਤੇ ਉਹਦੇ ਵਿੱਚ ਅੱਠ ਕੈਟਾਗਰੀਜ਼ ਹੈਗੀਆਂ ਨੇ, ਜਿਹੜੇ ਕਿ ਸਾਰੇ ਬੰਦਿਆਂ ਨੂੰ ਜਿਹੜਾ ਇੱਕ ਮੁਹੱਈਆ ਕਰਾਉਣਾ ਲੀਗਲ ਸਰਵਿਸ। ਲੀਗਲ ਸਰਵਿਸਿਜ਼ ਦਾ ਕੀ ਮਾਇਨੇ ਹੈ?
ਜੀ
ਕਿਉਂਕਿ ਲੀਗਲ ਸਰਵਿਸਿਜ਼ ਦਾ ਮੇਨ ਮਾਇਨਾ ਇਹਦੇ ਵਿੱਚ ਇਹੀ ਨਹੀਂ ਹੈਗਾ ਕਿ ਠੀਕ ਹੈ ਕਿ ਤੁਹਾਨੂੰ ਇੱਕ ਜਿਹੜਾ ਵਕੀਲ ਮੁਹੱਈਆ ਕਰਾਇਆ ਦਿੱਤਾ ਜਾਏਗਾ, ਇੱਕ ਲੀਗਲ ਐਡਵਾਈਸ ਵੀ ਦੇਣੀ। ਮਤਲਬ ਸਪੋਜ਼ ਕੋਈ ਫਲੱਡ ਵਿਕਟਿਮ ਹੈ, ਆਪਾਂ ਫਲੱਡ ਦੀ ਵੀ ਗੱਲ ਕਰਦੇ ਹਾਂ, ਫਲੱਡ ਵਿਕਟਿਮ ਹੈ, ਉਹ ਕਹਿੰਦੇ ਆ ਕਿ ਠੀਕ ਹੈ ਜੀ, ਮੇਰਾ ਤੇ ਨੁਕਸਾਨ ਵੀਹ ਹਜ਼ਾਰ ਦਾ ਹੋਇਆ, ਹੁਣ ਮੇਰਾ ਘਰ ਵੀ ਉੱਜੜ ਗਿਆ, ਮੇਰਾ ਬਾਹਰ ਕਾਰੋਬਾਰ ਵੀ ਉੱਜੜ ਗਿਆ, ਹੁਣ ਮੈਂ ਕਿੱਥੇ ਜਾਵਾਂ, ਮੇਰੇ ਕੋਲ ਰੁਪਈਆ ਨਹੀਂ ਹੈਗਾ, ਹੁਣ ਮੈਂ ਆਪਣਾ ਕਲੇਮ ਕਿੱਥੋਂ ਲਵਾਂ? ਸਰਕਾਰ ਜ਼ਬਰਦਸਤੀ ਕਹਿ ਰਹੀ ਹੈ ਕਿ ਅਸੀਂ ਤੁਹਾਨੂੰ ਵੀਹ ਹਜ਼ਾਰ ਹੀ ਦੇਣਾ, ਇਸ ਤੋਂ ਵੱਧ ਅਸੀਂ ਦੇਣਾ ਨਹੀਂ। ਉਹ ਕਹੇਗਾ ਨਹੀਂ ਜੀ, ਮੇਰਾ ਤੇ ਕਲੇਮ ਲੱਖ ਰੁਪਏ ਤੋਂ ਘੱਟ ਬਣਦਾ ਨਹੀਂ, ਕਿਉਂਕਿ ਮੇਰੇ ਦਸ ਜਿਹੜੇ ਕੈਟਲ ਸੀਗੇ ਉਹ ਵੀ ਰੁੜੇ ਨੇ, ਮੇਰੀ ਦੁਕਾਨ ਵੀ ਰੁੜੀ ਹੈ, ਮੇਰਾ ਘਰ ਵੀ ਰੁੜਿਆ, ਮੇਰਾ ਸਾਰਾ ਹੀ ਇੱਕ ਤਰ੍ਹਾਂ ਦਾ ਜ਼ਿੰਦਗੀ ਉੱਜੜ ਗਈ ਹੈ, ਤੇ ਉਹ ਵੀਹ ਹਜ਼ਾਰ ਮੇਰੀ ਕੰਪਨਸੇਸ਼ਨ ਬੜੀ ਇਨਐਡਿਕੁਏਟ ਹੈ।
ਜੀ ਜੀ
ਹੁਣ ਇਹ ਚੀਜ਼ ਨੂੰ ਹੁਣ ਉਹਦੇ ਕੋਲ ਪੈਸੇ ਵੀ ਨਹੀਂ ਹੈਗੇ, ਠੀਕ ਹੈ ਨਾ, ਕਿ ਉਹ ਵਕੀਲ ਕਰ ਸਕੇ ਜਾਂ ਕੋਈ ਕਰ ਸਕੇ।
ਹੂੰ ਹੂੰ
ਇਹੋ ਜਿਹੀਆਂ ਸਿਚੁਏਸ਼ਨਾਂ ਨੂੰ ਨਜਿੱਠਣ ਵਾਸਤੇ ਜਾਂ ਵੀਕਰ ਸੈਕਸ਼ਨਸ ਨੂੰ ਜਿਹੜਾ ਕਿ ਪ੍ਰੋਪਰ ਐਕਸੈਸ ਮਿਲੇ ਆਫ the courts, ਉਹ ਉਹਦੇ ਕਰਕੇ ਜਿਹੜਾ ਇਹੀ ਆਬਜੈਕਟ ਦੇ ਨਾਲ ਆ ਲੀਗਲ ਸਰਵਿਸ ਅਥਾਰਟੀ ਐਕਟ ਜਿਹੜਾ ਉਹ ਇਨੈਕਟ ਕੀਤਾ ਗਿਆ ਸੀ।
ਜਿਹੜਾ ਕਿ ਲੋਕਾਂ ਨੂੰ ਪਤਾ ਹੀ ਨਹੀਂ ਹੈ ਕਿਉਂਕਿ ਇਹਦਾ ਲੈਕ ਆਫ ਅਵੇਅਰਨੈਸ ਹੈ। ਇੱਕ ਬਰਡ ਦੀ ਸੁਪਰੀਮ ਕੋਰਟ ਨੇ ਇੱਕ ਲੇਟੈਸਟ ਡਿਸੀਜਨ ਦੇ ਵਿੱਚ ਅਪ੍ਰੈਲ ਦੋ ਹਜ਼ਾਰ ਪੱਚੀ ਦੇ ਵਿੱਚ ਉਹਦੇ ਵਿੱਚ ਇੱਕ ਰਿਪੋਰਟ ਦਾ ਜ਼ਿਕਰ ਕੀਤਾ। ਉਹ ਇੱਕ ਅਥਾਰਟੀ ਹੈਗੀ ਹੈ, ਰਿਸਰਚ ਅਥਾਰਟੀ, ਉਹਨੂੰ ਕਹਿੰਦੇ ਬਰਡ।
ਜੀ ਜੀ
ਬਰਡ ਦੇ ਵਿੱਚ, ਉਹ ਅਥਾਰਟੀ ਦੇ ਵਿੱਚ ਦੇਖੋ ਸ- ਅ, ਸਾਹਮਣੇ ਆਇਆ, ਉਹ ਇੱਕ ਨੈਸ਼ਨਲ ਲੈਵਲ ਦੀ ਅਥਾਰਟੀ ਹੈ। ਉਹਨਾਂ ਨੇ ਦੱਸਿਆ ਕਿ ਸਿਰਫ ਇੰਡੀਆ ਦੇ ਵਿੱਚ ਦੋ ਪਰਸੈਂਟ ਬੰਦਿਆਂ ਨੂੰ ਇਹ ਜਾਣਕਾਰੀ ਹੈਗੀ ਹੈ ਕਿ ਇਹ ਇਹ ਐਕਟ ਹੈਗਾ ਵੀ ਆ ਇੰਡੀਆ 'ਚ ਦੋ ਪਰਸੈਂਟ।
ਓਕੇ
ਉਸ ਤੋਂ ਬਾਅਦ ਜਿਹੜੀ ਇਹਦੇ 'ਚ ਵਿਕਟਿਮ ਕੰਪਨਸੇਸ਼ਨ ਸਕੀਮਸ ਨੇ ਨ- ਜਿਹੜੀਆਂ ਅਥਾਰਟੀਜ਼ ਦੀਆਂ, ਉਹ ਤੇ ਕਿਸੇ ਨੂੰ ਜ਼ਿਆਦਾਤਰ ਪਤਾ ਹੀ ਨਹੀਂ ਹੈਗੀਆਂ। ਤੇ ਸੌਆਂ ਦੇ ਵਿੱਚੋਂ ਤੀਹ ਲੇਡੀਜ਼ ਹੋਣਗੀਆਂ ਜਿਨ੍ਹਾਂ ਨੂੰ ਕਲੇਮ ਮਿਲਿਆ ਅੰਡਰ ਦਿਸ ਐਕਟ ਸਾਰੇ ਇੰਡੀਆ ਦੇ ਵਿੱਚ। ਤੇ ਤੁਸੀਂ ਦੇਖੋ ਕਿ ਪ੍ਰਪੋਰਸ਼ਨ ਰੇਟ ਅਵੇਅਰਨੈਸ ਦਾ ਕਿੰਨਾ ਘੱਟ ਹੈਗਾ। ਇਹਨੂੰ ਲੈ ਕੇ ਹੀ ਕਿ ਆਪਾਂ ਜਦੋਂ ਇਹ ਫਲੱਡ ਆਇਆ ਸੀਗਾ ਤੇ ਇਹਨੂੰ ਆਪਾਂ ਲੈ ਕੇ ਜਿਹੜਾ ਇੱਕ ਪੀਆਈਐਲ ਇਨੀਸ਼ੀਏਟ ਕੀਤੀ ਸੀਗੀ ਕਿ ਕਿਉਂ, ਕਿਉਂਕਿ ਹਜੇ ਜਿੱਦਾਂ ਮਾਨਯੋਗ ਹਾਈ ਕੋਰਟ ਨੇ ਵੀ ਇਹਦੇ ਵਿੱਚ ਜ਼ਿਕਰ ਕੀਤਾ ਕਿ ਹੁਣ ਤੇ ਆਪਦਾ ਆ ਗਈ ਹੈ, ਹੁਣ ਤੇ ਸਭ ਕੁਝ ਹੋ ਗਿਆ, ਹੁਣ ਤੁਸੀਂ ਸਾਡੇ ਕੋਲ ਜੇ ਗਵਰਨਮੈਂਟ ਦਾ ਕੋਈ ਇਨਐਕਸ਼ਨ ਹੈ ਜਾਂ ਕੋਈ ਉਹਨਾਂ ਦੀ ਕੋਈ ਡਿਸਕ੍ਰਿਪੈਂਸੀ ਹੈ ਰਿਗਾਰਡਿੰਗ ਐਨੀਥਿੰਗ, ਉਹ ਅਸੀਂ ਬਾਅਦ ਦੇ ਵਿੱਚ ਵੇਖਾਂਗੇ ਜਦੋਂ ਸਾਰਾ ਕੁਝ ਨਿਬੜ ਜਾਏਗਾ, ਜਦੋਂ ਸਾਰਾ ਕੁਝ ਜਿਹੜਾ ਵਿਕਟਿਮਸ ਨੂੰ ਉਹਨਾਂ ਦਾ ਜਿਹੜਾ ਰਿਲੀਫ ਮਿਲ ਜਾਊਗਾ। ਹਜੇ ਆਪਾਂ ਗੱਲ ਕਰਨੀ ਹੈ ਵਿਕਟਿਮਸ ਦੀ। ਤੇ ਉਹ ਵਿਕਟਿਮਸ ਦੀ ਗੱਲ ਜਿਹੜੀ ਹੈਗੀ ਆ, ਉਹ ਕੋਈ ਨਹੀਂ ਸੀ ਕਰ ਰਿਹਾ, ਕਿਉਂਕਿ ਸਾਰੇ ਇਹ ਦੇਖ ਰਹੇ ਸੀਗੇ ਕਿ ਫਲੱਡ ਆ ਗਿਆ, ਗਵਰਨਮੈਂਟ ਨੇ ਇਹ ਨਹੀਂ ਕੀਤਾ, ਗਵਰਨਮੈਂਟ ਨੂੰ ਇਹ ਕਰਨਾ ਚਾਹੀਦਾ ਸੀਗਾ।
ਜੀ ਜੀ
That would be seen at the time of ਜਦੋਂ ਉਹ ਖਤਮ ਹੋ ਜਾਏਗੀ ਕ੍ਰਾਈਸਿਸ।
ਜੀ ਜੀ
ਪਰ ਹੁਣ ਤੁਸੀਂ ਵਿਕਟਿਮ, ਇਸ ਵੇਲੇ ਤੇ ਗੱਲ ਹੈਗੀ ਸੀ ਵਿਕਟਿਮਸ ਦੀ ਕਿ ਵਿਕਟਿਮਸ ਨੂੰ ਉਹਨਾਂ ਦਾ ਬਣਦਾ ਕਲੇਮ ਕਿਸ ਤਰ੍ਹਾਂ ਦਵਾ- ਦਵਾਇਆ ਜਾਵੇ, ਕਿਉਂਕਿ ਆਪਾਂ ਕਹਿੰਦੇ ਆ ਕਿ ਹਰ ਵਾਰੀ ਹੁਣ ਉਹਦੇ ਵਿੱਚ ਆਪਾਂ ਰਿਪੋਰਟਸ ਇਹ ਵੀ ਸੁਣਿਆ ਕਿ ਦੋ ਹਜ਼ਾਰ ਤੇਈ ਦੇ ਵਿਕਟਿਮਸ ਨੂੰ ਅਜੇ ਤੱਕ ਮੁਆਵਜ਼ਾ ਨਹੀਂ ਮਿਲਿਆ, ਉੱਨੀ ਸੌ ਅੱਸੀ ਦੇ ਵਿਕਟਿਮਸ ਅਜੇ ਤੱਕ ਫਿਰਦੇ ਪਏ ਨੇ, ਉਹਨਾਂ ਨੂੰ ਪਤਾ ਹੀ ਨਹੀਂ। ਇਹ ਤੇ ਇਹ ਆਪਦਾ ਜਿਹੜੀ ਆ ਹਰ ਸਾਲ ਆਉਂਦੀ ਆ ਅੱਜ ਕੱਲ੍ਹ, ਇਹ ਨਹੀਂ ਕਿ ਹਰ ਦਸ ਸਾਲ ਬਾਅਦ ਆਈ, ਪੰਦਰਾਂ ਸਾਲ ਬਾਅਦ ਆਈ। ਹੁਣ ਇਹਦੇ ਉੱਤੇ ਇਹ ਇੱਕ ਅਥਾਰਟੀ ਬਿਠਾਉਣ ਵਾਸਤੇ ਗਵਰਨਮੈਂਟ ਦੇ ਉੱਤੇ ਤੇ ਡਿਜ਼ਾਸਟਰ ਅਥਾਰਟੀ ਦੇ ਉੱਪਰ ਇੱਕ ਅਥਾਰਟੀ ਹੋਣੀ ਚਾਹੀਦੀ ਹੈ ਜਿਹੜੀ ਇਹ ਸਾਰੇ ਚੀਜ਼ਾਂ ਨੂੰ ਸੁਪਰਵਾਈਜ਼ ਕਰੇਗੀ, ਉਹ ਮੋਨੀਟਰ ਕਰੇਗੀ।
ਮੋਨੀਟਰ ਕਰੇ।
ਉਹ ਚੀਜ਼ ਹੈਗੀ ਆ ਆਪਣੀ ਕਿ ਲੀਗਲ ਸਰਵਿਸ ਅਥਾਰਟੀ। ਉਹਦੇ ਵਿੱਚ ਇਹਨਾਂ ਨੇ ਕੀ ਆਪਾਂ ਮੰਗਿਆ ਕਿ ਇਹਨੂੰ ਇਹਦੇ 'ਚ ਇੱਕ ਪਾਲਿਸੀ ਆ ਦੋ ਹਜ਼ਾਰ ਦਸ ਦੀ, ਨੈਸ਼ਨਲ ਡਿਜ਼ਾਸਟਰ ਪਾਲਿਸੀ।
ਇੱਥੇ ਇੱਕ ਬੜਾ ਇੰਟਰਸਟਿੰਗ ਜੀ ਹੋਰ ਗੱਲ ਹੈ, ਤੁਸੀਂ ਮੈਂ ਤੁਹਾਡੀ ਗੱਲ ਇੱਥੋਂ ਹੀ ਸ਼ੁਰੂ ਕਰ ਲੈਣਾ। ਜਿਹੜੀ ਲੀਗਲ ਅਥਾਰਟੀ ਹੈਗੀ ਹੈ ਪੂਰੀ ਦੀ ਪੂਰੀ, ਤੁਸੀਂ ਡੈਫੀਨਿਟਲੀ ਇਹ ਕੋਈ ਬਾਡੀ ਹੋਏਗੀ, ਇਹਦੀ ਬਾਡੀ ਦਾ ਕੋਈ ਅ, ਕਿਸੇ ਤਰੀਕੇ ਦਾ ਕੋਈ ਰੂਪਰੇਖਾ ਵੀ ਹੈਗੀ ਹੈ ਵੀ ਕਿੰਨੇ ਲੋਕ ਇਸ 'ਚ ਹੁੰਦੇ ਹੈ ਜਾਂ ਕੀ ਇਸ ਤਰੀਕੇ ਦਾ ਕੋਈ ਹਾਇਰਾਰਕੀ ਹੁੰਦੀ ਹੈ ਜਾਂ ਕੋਈ ਕੁਛ ਤਾਂ ਹੁੰਦਾ ਹੋਏਗਾ ਨਾ ਜੀ, ਕੋਈ ਬਾਡੀ ਹੁੰਦੀ ਹੋਏਗੀ। ਜਿਵੇਂ ਕੋਈ ਵੀ ਆਰਗੇਨਾਈਜੇਸ਼ਨ ਹੋਵੇ, ਕੋਈ ਆਫਿਸ ਹੋਵੇ, ਉਹਦੀ ਕੋਈ ਬਾਡੀ ਹੁੰਦੀ ਹੈ ਕਿਸੇ ਤਰੀਕੇ ਦੀ।
ਬਿਲਕੁਲ।
ਇਸ ਤਰੀਕੇ ਦਾ ਫਿਰ ਇਹਦਾ ਵੀ ਕੋਈ ਇਹਦਾ ਫਾਰਮੇਸ਼ਨ ਤਾਂ ਕੁਛ ਹੁੰਦੀ ਹੋਏਗੀ ਨਾ ਜੀ?
ਹਾਂਜੀ, ਦੇਖੋ, ਉਹਦੇ ਤੇ ਮੈਂ ਆਉਣ ਲੱਗਾ ਸੀਗਾ ਕਿ ਐਕਟ ਦੇ ਵਿੱਚ ਤਿੰਨ ਤਰ੍ਹਾਂ ਦੀਆਂ ਅਥਾਰਟੀਜ਼ ਨੇ। ਇੱਕ ਹੁੰਦੀ ਹੈ ਨੈਸ਼ਨਲ ਲੈਵਲ ਦੀ ਅਥਾਰਟੀ, ਜਿਹਨੂੰ ਕਹਿੰਦੇ ਨੈਸ਼ਨਲ ਲੀਗਲ ਸਰਵਿਸ ਅਥਾਰਟੀ।
ਜੀ
ਇੱਕ ਹੈਗੀ ਸਟੇਟ ਲੈਵਲ ਦੀ ਅਥਾਰਟੀ, ਉਹ ਹੈਗੀ ਸਟੇਟ ਲੀਗਲ ਸਰਵਿਸ ਅਥਾਰਟੀ। ਇੱਕ ਹੈਗੀ ਹੈ ਸਾਡੀ ਡਿਸਟ੍ਰਿਕਟ ਲੈਵਲ ਦੀ ਅਥਾਰਟੀ, ਉਹਨੂੰ ਕਹਿੰਦੇ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ। ਹੁਣ ਇਹਦੇ ਵਿੱਚ ਉਹੀ ਮੈਂ ਗੱਲ ਕਰ ਰਿਹਾ ਸੀ ਪਾਲਿਸੀ ਦੀ। ਪਾਲਿਸੀ ਆਪਣੀ ਨੈਸ਼ਨਲ ਦੀ ਜਿਹੜੀ ਸੈਂਟਰ ਲੈਵਲ ਦੀ ਅਥਾਰਟੀ ਆ, ਉਹਨਾਂ ਨੇ ਆਲਰੇਡੀ ਦੋ ਹਜ਼ਾਰ ਦਸ 'ਚ ਡਿਜ਼ਾਸਟਰ ਪਾਲਿਸੀ ਬਣਵਾ ਦਿੱਤੀ ਗਈ ਹੈ।
ਤਾਂ ਕਿ ਉਹਦੇ ਪਾਲਿਸੀ ਦੇ ਵਿੱਚ ਸਾਰੇ ਹੈਡਸ ਕਵਰ ਕੀਤੇ ਜਾਣ। ਇਮੀਡੀਏਟ ਰਿਲੀਫ ਕੀ ਹੈ? ਫੂਡ ਮਿਲ ਰਿਹਾ, ਸ਼ੈਲਟਰ ਮਿਲ ਰਿਹਾ, ਕਿਸੇ ਨੂੰ ਪੈਸੇ ਦੀ ਲੋੜ ਆ, ਉਹਨੂੰ ਪੈਸੇ ਮਿਲ ਰਹੇ।
ਇਹਨੂੰ ਹੈਡ ਕੌਣ ਕਰਦਾ?
ਇਹਨਾਂ ਨੂੰ ਹੈੱਡ ਕਰਦੇ ਆ ਜੀ, ਇਹਨਾਂ ਦੇ ਪੈਟਰਨ ਹੁੰਦੇ ਨੇ Honourable Chief Justice of India.
Okay
ਜਿਹੜੇ ਸਟੇਟ ਦੇ ਨੇ, ਸਟੇਟ ਲੀਗਲ ਦੇ ਆਪਣੇ ਮਾਨਯੋਗ ਹਾਈ ਕੋਰਟ ਦੇ ਚੀਫ ਜਸਟਿਸ ਨੇ, ਉਹ ਉਹਨਾਂ ਨੂੰ ਹੈੱਡ ਕਰਦੇ ਆ।
ਜੀ,
ਉਸ ਤੋਂ ਬਾਅਦ ਡਿਸਟ੍ਰਿਕਟ ਲੈਵਲ ਦੇ ਉੱਤੇ ਜਿਹੜੇ ਸੈਸ਼ਨ ਜੱਜ ਨੇ, ਉਹ ਜਿਹੜੇ ਨੇ ਇਹਨਾਂ ਨੂੰ ਹੈੱਡ ਕਰਦੇ।
ਓਕੇ
ਮਤਲਬ ਇੱਕ ਲੀਗਲ ਸਰਵਿਸ ਅਥਾਰਟੀ ਨੂੰ that is headed by judicial officers.
Okay.
ਮਤਲਬ ਇਹਦੇ ਵਿੱਚ ਕੋਰਟ ਦੀ ਇੰਟਰਵੈਂਸ਼ਨ ਤੁਸੀਂ ਦੇਖੋ ਆਟੋਮੈਟਿਕਲੀ ਆ ਗਈ। ਹੁਣ ਇਹ ਜਿਹੜਾ ਐਕਟ ਹੈਗਾ, ਉਹ ਪਾਲਿਸੀ ਦੇ ਵਿੱਚ ਹਰ ਇੱਕ ਹੈੱਡ ਉਹਨਾਂ ਨੇ ਕਵਰ ਕੀਤਾ ਕਿ ਜਿਸ ਤਰ੍ਹਾਂ ਤੁਸੀਂ ਇਹ ਦੇਖੋ ਕਿ ਇਮੀਡੀਏਟ ਰਿਲੀਫ ਕੀ ਹੋਣਾ ਚਾਹੀਦਾ, ਉਹ ਕਿਸੇ ਦਾ ਘਰ ਟੁੱਟ ਗਿਆ, ਉਹ ਦੁਬਾਰਾ ਕਿਵੇਂ ਬਣੇਗਾ, ਉਹ ਕਿਸੇ ਨੂੰ ਸ਼ੈਲਟਰ ਦੀ ਲੋੜ ਹੈ, ਸ਼ੈਲਟਰ ਪ੍ਰੋਪਰ ਬਣੇ ਨੇ ਕਿ ਨਹੀਂ ਬਣੇ, ਕਲੇਮ ਉਹਨਾਂ ਨੂੰ ਪ੍ਰੋਪਰ ਬਣਿਆ ਕਿ ਨਹੀਂ ਬਣਿਆ। ਸੈਕਸ਼ਨ ਚੌਦਾਂ ਪਾਲਿਸੀ ਦੇ ਵਿੱਚ ਉਹਨਾਂ ਨੇ ਸਾਫ਼ ਇਹ ਚੀਜ਼ ਦਾ ਜ਼ਿਕਰ ਕੀਤਾ ਕਿ ਗੌਰਮੈਂਟਸ ਤੇ ਛੱਤੀ ਹਜ਼ਾਰ ਆਪਣੇ ਅਸ਼ੋਰੈਂਸਸ ਦਿੰਦੀਆਂ ਨੇ, ਪਰ ਉਹ ਬਾਅਦ ਦੇ ਵਿੱਚ ਭੁੱਲ ਜਾਂਦੀਆਂ ਨੇ ਜਾਂ ਉਹ ਫੁੱਲਫਿਲ ਨਹੀਂ ਕੀਤੀਆਂ ਜਾਂਦੀਆਂ।
ਤੋਂ ਤੁਹਾਡੀ ਗੱਲ ਇੱਕ ਹੋਰ ਯਾਦ ਆਈ, ਕਿਉਂਕਿ ਜਿੱਥੋਂ ਤੱਕ ਹੁਣ ਵੀ ਜਿੱਦਾਂ ਲਗਾਤਾਰ ਹੜ੍ਹਾਂ ਦੀ ਸਥਿਤੀ ਚੱਲ ਰਹੀ ਹੈ, Floods ਦੀ ਸਥਿਤੀ ਚੱਲ ਰਹੀ ਹੈ, ਤੇ ਇੱਕ ਹੁੰਦਾ State Disaster Relief Fund, S D R F, ਉਹਦੀ ਗੱਲ ਬਾਰ-ਬਾਰ ਬਹੁਤ ਜ਼ਿਆਦਾ ਆ ਰਹੀ ਹੈ। ਪ੍ਰਾਈਮ ਮਿਨਿਸਟਰ ਦੀ ਜਿਹੜੀ ਹੈਗੀ ਡਿਜ਼ਾਸਟਰ ਇੱਕ ਰਿਲੀਫ ਫੰਡ ਹੁੰਦਾ, ਉਹ ਇੱਕ ਗੱਲ ਹੈਗੀ ਹੈ। ਚੀਫ ਮਿਨਿਸਟਰ ਨੇ ਇੱਕ ਨਵਾਂ ਕ੍ਰੀਏਟ ਕੀਤਾ ਹੈਗਾ, ਜੇ ਪੰਜਾਬ ਦੀ ਗੱਲ ਕਰੀਏ, ਉਹ ਇੱਕ ਗੱਲ ਹੈਗੀ ਹੈ। ਪਰ ਜਿੱਥੋਂ ਤੱਕ ਐਸ ਡੀ ਆਰ ਐਫ ਦੀ ਆਪਾਂ ਗੱਲ ਕਰਦੇ ਹਾਂ, ਉਹਦੇ ਵਿੱਚ ਜਿਹੜਾ ਕੁਝ ਪਰਸੈਂਟੇਜ ਜਿਹੜੀ ਹੁੰਦੀ ਹੈ ਉਹ ਮਤਲਬ ਕਿ ਸਟੇਟ ਦੀ ਹੁੰਦੀ ਹੈ, ਕੁਝ ਸੈਂਟਰ ਦੀ ਹੁੰਦੀ ਹੈ। ਜਿਹੜੇ ਫੰਡਸ ਉਸ 'ਚ ਆਉਂਦੇ ਨੇ, ਉਹ ਜ਼ਿਆਦਾਤਰ ਉਹਦੇ ਵਿੱਚ ਫਿਰ ਉਹਦੀਆਂ ਉਹਦੇ 'ਚ do and ਡੋਂਟਸ ਵੀ ਹੈ ਨੇ, ਕੰਡੀਸ਼ਨ ਅਪਲਾਈਡ ਵੀ ਹੈਗੀ ਹੈ। ਖਾਸ ਕਰਕੇ ਉਹਦੇ ਵਿੱਚ ਜ਼ਿਕਰ ਕੀਤਾ ਗਿਆ ਵੀ ਇੰਨੇ ਪਰਸੈਂਟ ਦੀ ਰੱਖੀ ਗਈ ਹੈ, ਉਨੇ ਪਰਸੈਂਟ ਤੁਹਾਡਾ ਜੇ ਢਹਿ ਗਿਆ ਘਰ ਜਾਂ ਇੰਨੀ ਤੁਹਾਡਾ ਡੈਮੇਜ ਹੁੰਦਾ, ਉਹ ਸਾਰੇ ਪਰਸੈਂਟੇਜਸ ਦੇ ਵਿੱਚ ਵੀ ਨੇ। ਤੇ ਤੁਸੀਂ ਜਿਹੜੀ ਗੱਲ ਕਰ ਰਹੇ ਹੋ ਉਹ ਥੋੜੀ ਡਿਫਰੈਂਟ ਹੈਗੀ ਹੈ। ਕੀ ਕਿਤੇ ਕਲੈਸ਼ ਹੈਗਾ, ਜਾਂ ਜਿਸ ਤਰੀਕੇ ਨਾਲ ਢਹਿ ਗਿਆ ਘਰ ਤਾਂ ਢਹਿ ਗਿਆ, ਮੀਨਸ ਕਿ ਚਾਹੇ ਦਰਾਰ ਆ ਗਈ ਜਾਂ ਇੱਕ ਦੀਵਾਰ ਹੋ ਗਈ, ਕੀ ਇਹਦਾ ਸਟੇਟਸ ਰਹੇਗਾ ਜੇ ਲੀਗਲ ਅਥਾਰਟੀ ਦੀ ਗੱਲ ਕਰੀਏ ਤੇ ਉਹਨਾਂ ਪਾਲਿਸੀਜ਼ ਦੀ ਗੱਲ ਕਰੀਏ ਜਿਹੜੀ ਗਵਰਨਮੈਂਟ ਤੈਅ ਕਰ ਰਹੀਆਂ ਨੇ?
ਦੇਖੋ, ਇੱਥੇ ਕੋਈ ਕਲੈਸ਼ ਵਾਲੀ ਕੋਈ ਗੱਲ ਨਹੀਂ ਹੈਗੀ।
ਹੂੰ
ਜਿਹੜੇ ਇਹ ਫੰਡਸ ਨੇ, ਭਾਵੇਂ ਪੀਐਮ ਫੰਡ ਹੈ, ਭਾਵੇਂ ਸੀਐਮ ਫੰਡ ਹੈ, ਭਾਵੇਂ ਡਿਜ਼ਾਸਟਰ ਫੰਡ ਹੈ, ਉਹ ਇੱਕ ਇੱਕ ਜਿਹੜਾ ਚੀਜ਼ ਇੱਕ ਤਰ੍ਹਾਂ ਦਾ ਫੰਡ ਕ੍ਰੀਏਟ ਕੀਤਾ ਗਿਆ ਕਿ ਇਹੋ ਜਿਹੇ ਵਿਕਟਿਮਸ ਨੂੰ ਕਿਸੇ ਨਾ ਕਿਸੇ ਫੰਡ ਤੋਂ ਤੇ ਆਪਾਂ ਕੰਪਨਸੇਟ ਕਰਾਂਗੇ ਨਾ।
ਨਹੀਂ, ਪਰਸੈਂਟੇਜ ਦੀ ਗੱਲ ਕਰ ਰਹੀ ਹਾਂ ਮੈਂ, ਪਰਸੈਂਟੇਜ ਜਿੱਦਾਂ ਕਹਿੰਦੇ ਨਾ ਵੀ ਇੰਨੇ ਰੱਖੀ ਗਈ ਹੈ ਕੈਟੇਗੋਰੀਕਲੀ।
ਜੇ ਉਹਦੇ ਚ ਪਰਸੈਂਟੇਜ ਹੈ ਸਪੋਜ਼, ਹਾਂਜੀ, ਉਹ ਪਰਸੈਂਟੇਜ ਹੈ ਕੈਟੇਗੋਰੀਕਲੀ ਉਹ ਰੱਖ ਸਕਦੇ ਆ, ਕਿਉਂਕਿ there must be some criteria.
ਹਾਂ,
ਕੋਈ ਇਹ ਨਹੀਂ ਹੋ ਸਕਦਾ ਕਿ ਕੋਈ ਕਵੇ ਕਿ ਮੇਰਾ ਤੇ ਇੰਨਾ ਘਰ ਟੁੱਟਿਆ ਜਾਂ ਓਨਾ ਘਰ ਟੁੱਟਿਆ। ਜਿਹਦਾ ਜੋ ਵੀ ਲਾਸ ਬਣਦਾ, ਜੋ ਵੀ ਉਹਦਾ ਬਣਦਾ, ਜਿਸ ਤਰ੍ਹਾਂ ਦਸ ਕੈਟਲਸ ਨੇ ਜਾਂ ਕੋਈ ਕਿਸੇ ਦੀਆਂ ਦੋ, ਅਕੋਰਡਿੰਗਲੀ ਉਹ ਤੇ ਵੇਖੋ ਕ੍ਰਾਈਟੇਰੀਆ ਹਰ ਪਾਲਿਸੀ 'ਚ ਰੱਖਣਾ ਹੀ ਪੈਂਦਾ।
ਅਕੋਰਡਿੰਗਲੀ।
ਪਰ ਇੱਕ ਚੀਜ਼ ਇੱਥੇ ਮੈਂ ਕਹਿੰਦੇ ਆ ਆਨਾ ਵਾ ਲੈਜੀਟੀਮੇਟ ਕਲੇਮ। ਸਪੋਜ਼ ਮੈਂ ਉਹੀ ਗੱਲ ਕੀਤੀ ਹੈ ਕਿ ਉਹ ਇੱਕ ਚੀਜ਼ ਹੁੰਦੀ ਹੈ ਕਿ ਇੱਕ ਪਾਲਿਸੀ ਦੇ ਹਿਸਾਬ ਨਾਲ ਸਾਨੂੰ ਮਿਲ ਗਿਆ।
ਜੇ ਤੇ ਬੰਦਾ ਉਹਦੇ ਨਾਲ ਖੁਸ਼ ਹੈ ਤਾਂ ਖੁਸ਼ ਹੈ, he is happy, everybody is happy. ਹੁਣ ਦੂਜੀ ਗੱਲ ਉੱਥੇ ਇਹ ਆ ਜਾਂਦੀ ਕਿ ਉਹ ਬੰਦਾ ਕਹਿੰਦਾ, ਨਹੀਂ ਜੀ, ਮੈਨੂੰ ਵੀਹ ਹਜ਼ਾਰ ਦਾ ਨੁਕਸਾਨ ਨਹੀਂ ਹੈ, ਮੇਰਾ ਨੁਕਸਾਨ ਜ਼ਿਆਦਾ ਹੈ। ਉਹਦੇ ਵਿੱਚ ਆਪਾਂ ਕੀ ਕਰਦੇ ਹਾਂ, ਫਿਰ ਸਾਨੂੰ ਕੋਰਟ ਦਾ ਸਹਾਰਾ ਲੈਣਾ ਪੈਂਦਾ। ਹੁਣ ਉਹਦੇ ਵਿੱਚ ਸਾਡੇ ਕੋਲ ਲੀਗਲ ਸਰਵਿਸਿਜ਼ ਅਥਾਰਟੀਜ਼ ਕੋਲ ਵੀ ਆਪਣਾ ਫੰਡ ਹੈ, ਜਿਹਦੇ 'ਚ ਸੈਂਟਰ ਵੀ ਦੇਵੇਗਾ ਪੈਸਾ ਤੇ ਸਟੇਟ ਵੀ ਦੇਵੇਗੀ।
ਜੀ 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 ਠੀਕ ਹੈ।
ਹੁਣ ਉਹ ਲੀਗਲ ਸਰਵਿਸ ਦੇਣ ਦਾ ਜਿਹੜਾ ਪੈਸਾ ਆਣਾ, ਉਹ ਕਿੱਥੋਂ ਲਾਊਗਾ? ਹੁਣ ਲੀਗਲ ਸਰਵਿਸ ਨੂੰ ਵੀ ਤਾਂ ਕੋਈ ਆਪਣਾ ਕ੍ਰਾਈਟੀਰੀਆ ਬਣਾਤਾ ਤੇ ਕ੍ਰਾਈਟੀਰੀਆ ਬਣਾਇਆ ਨਾ, ਇਹ ਬੰਦੇ ਲੈ ਸਕਦੇ ਆ। ਹੁਣ ਉਹ ਫੰਡ ਦੇ ਵਿੱਚ ਜਿਹੜਾ ਪੈਸਾ ਆਊਗਾ, ਉਹਦੇ ਵਿੱਚੋਂ ਆਪਾਂ ਉਹ ਚੀਜ਼ ਨਹੀਂ ਕਰਨੀ ਕਿ ਹਾਂ ਵੀ ਕਿ ਲੀਗਲ ਸਰਵਿਸ ਅਥਾਰਟੀ ਪੈਸੇ ਵੰਡਣਾ ਸ਼ੁਰੂ ਕਰ ਦੇਵੇ।
ਜੀ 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 ਜੀ
No, that is not the thing. Legal service authority the object ਇਹ ਹੈਗਾ ਕਿ ਜੇ ਤੁਹਾਨੂੰ ਲੱਗਦਾ ਕਿ ਮੈਨੂੰ ਕਲੇਮ ਮਿਲਿਆ ਤੇ ਘੱਟ ਮਿਲਿਆ ਜਾਂ ਨਹੀਂ ਮਿਲਿਆ, ਉਹਨੂੰ ਇੱਕ ਪਲੇਟਫਾਰਮ ਮੁਹੱਈਆ ਕਰਾਉਣਾ, ਕਾਨੂੰਨੀ ਸਹਾਇਤਾ ਦੇਣੀ, ਕਿਉਂਕਿ ਉਹ ਆਲਰੇਡੀ ਉੱਜੜਿਆ ਪਿਆ ਤੇ ਹੁਣ ਉਹ ਜਿਹੜਾ ਆਪਣੀ ਕਾਨੂੰਨੀ ਸਹਾਇਤਾ ਨਹੀਂ ਲੈ ਸਕਦਾ।
ਕਾਨੂੰਨੀ ਸਹਾਇਤਾ, ਕਿਉਂਕਿ ਉਹਦੀ ਕਿਤੇ ਸੁਣਵਾਈ ਨਹੀਂ ਹੋ ਰਹੀ ਹੈ, ਤਾਂ ਇਸ ਕਰਕੇ ਉਹਨੂੰ ਕਾਨੂੰਨੀ ਸਹਾਇਤਾ ਲੈਣੀ ਹੈ। ਮੀਨਸ ਕਿ ਫੰਡਸ ਜਿਹੜੇ ਨੇ, ਉਹ ਫੰਡਸ ਨਹੀਂ ਦਿੱਤੇ ਜਾਣੇ।
ਹਾਂਜੀ,
ਜਿੱਦਾਂ ਉਹਦਾ ਉਹਦਾ ਡੈਮੇਜ ਦਾ ਕਲੇਮ ਨਹੀਂ ਹੈਗਾ, ਬਟ ਜੇ ਉਹਦਾ ਡੈਮੇਜ ਐਪਰੋਪ੍ਰੀਏਟ ਨਹੀਂ ਮਿਲਿਆ ਜਾਂ ਲੈਜੀਟੀਮੇਟ ਨਹੀਂ ਮਿਲਿਆ ਜਿੰਨਾ ਉਹ ਕਹਿ ਰਿਹਾ, ਤੇ ਉਹਨੂੰ ਜਿਹੜੀ ਲੀਗਲ ਕੋਈ ਵੀ ਕਾਨੂੰਨੀ ਜੇ ਸਹਾਇਤਾ ਲੈਣੀ ਹੈ, ਤਾਂ ਉਹਦੇ ਲਈ ਜਿਹੜਾ ਹੈ ਅ, ਅਦਾਲਤਾਂ ਉਹਦੇ ਨਾਲ ਖੜੀਆਂ ਨੇ ਫ੍ਰੀ ਆਫ ਕਾਸਟ।
ਇਹ ਹਾਂਜੀ, ਇੱਥੇ ਮੈਂ ਤੁਹਾਨੂੰ ਕਲੈਰੀਫਾਈ ਕਰ ਦਾਂਗਾ ਤਾਂ ਕਿ ਕੋਈ ਕਲੈਸ਼ ਨਾ ਰਹਿ ਜਾਏ।
ਬਿਲਕੁਲ।
ਲੀਗਲ ਸਰਵਿਸ ਅਥਾਰਟੀ ਦਾ ਫੰਡ ਯੂਜ਼ ਹੋਣਾ, ਉਹਨੂੰ ਲੀਗਲ ਸਰਵਿਸ ਮੁਹੱਈਆ ਕਰਾਣੀ ਹੈ ਉਹਦੇ ਐਕਸਪੈਂਸਿਸ ਵਾਸਤੇ।
ਜੀ ਜੀ ਬਿਲਕੁਲ
ਮਤਲਬ ਉਹਦੇ ਵਾਸਤੇ ਉਹ ਬੰਦੇ ਨੂੰ ਇੱਕ ਰੁਪਈਆ ਨਹੀਂ ਦੇਣਾ ਪੈਣਾ, ਕੋਈ ਵਕੀਲ ਦੀ ਫੀਸ ਨਹੀਂ, ਕੋਈ ਕੇਸ ਕਰਨ ਦੀ ਫੀਸ ਨਹੀਂ, ਕੁਝ ਵੀ ਨਹੀਂ, ਸਭ ਕੁਝ ਸਰਕਾਰ ਦੇਗੀ।
ਬਿਲਕੁਲ
ਹੁਣ ਉਸ ਤੋਂ ਬਾਅਦ ਜਦੋਂ ਉਹਨੇ ਕੋਰਟ ਦੇ ਵਿੱਚ ਜਾਣਾ, ਲੀਗਲ ਸਰਵਿਸ ਉਹਨੂੰ ਵਕੀਲ ਮਿਲ ਗਿਆ, ਉਹਨੂੰ ਅਦਾਲਤ 'ਚ ਕੇਸ ਪੈ ਗਿਆ, ਹੁਣ ਜਦੋਂ ਕੋਰਟ ਉਹਦਾ ਐਡਜੂਡੀਕੇਟ ਕਰੇਗੀ ਕਲੇਮ, ਫੇਰ ਜਿਹੜਾ ਜਦੋਂ ਕੋਰਟ ਜਿਹੜਾ ਡਿਕਰੀ ਕਰ ਰਹੇਗੀ ਹਾਂ ਵੀ ਇਹ ਬੰਦੇ ਦਾ ਇੰਨਾ ਨੁਕਸਾਨ ਹੋਇਆ, ਇਹਨੂੰ ਇੰਨਾ ਕਲੇਮ ਬਣਦਾ, ਤੇ ਫੇਰ ਉਹ ਸਟੇਟ ਆਫ ਪੰਜਾਬ ਨੂੰ ਜਾਂ ਕੰਸਰਨਡ ਅਥਾਰਟੀ ਨੂੰ, ਹਾਂਜੀ, ਫੇਰ ਉਹ ਫੰਡ ਦੇ ਵਿੱਚੋਂ ਜਿਹੜਾ ਰਿਲੀਫ ਫੰਡ ਹੈ ਜਾਂ ਕੁਝ ਵੀ ਫੰਡ ਹੈ, ਉਹ ਪੰਜਾਬ ਸਰਕਾਰ ਨੂੰ ਜਾਂ ਸੈਂਟਰ ਸਰਕਾਰ ਨੂੰ ਉਹਨੂੰ ਦੇਣਾ ਹੀ ਪਏਗਾ, ਵਿਕਟਿਮ ਨੂੰ ਦੇਣਾ ਪਏਗਾ।
ਕੰਸਰਨਡ ਅਥਾਰਟੀ ਨੂੰ, ਕੰਸਰਨਡ ਡਿਪਾਰਟਮੈਂਟ ਦੇਣਾ ਹੀ ਪਏਗਾ, ਵਿਕਟਿਮ ਨੂੰ ਦੇਣਾ ਪਏਗਾ।
ਇੱਥੇ ਮਤਲਬ ਮੈਂ ਉਹੀ ਕਹਿਣਾ ਚਾਹ ਰਿਹਾ ਕਿ ਲੀਗਲ ਸਰਵਿਸ ਤਾਂ ਲੈਣੀ ਪਏਗੀ ਨਾ ਪਹਿਲਾਂ। ਇਹ ਇਹੋ ਜਿਹੀ ਪ੍ਰੋਵੀਜ਼ਨਸ ਦਾ, ਇਹੋ ਜਿਹੀ ਐਕਟ ਦੀ ਜੇ ਤੁਹਾਨੂੰ ਅਵੇਅਰਨੈਸ ਨਹੀਂ ਹੋਏਗੀ ਤੇ ਸਾਨੂੰ ਇਹੋ ਜਿਹੇ ਐਕਟਾਂ ਦਾ ਫਾਇਦਾ ਕੀ ਹੈ, ਅਥਾਰਟੀਜ਼ ਦਾ ਫਾਇਦਾ ਕੀ ਹੈ? ਇਹੀ ਚੀਜ਼ ਨੂੰ ਲੈ ਕੇ ਅਸੀਂ ਪੀ I L ਪਾਈ ਸੀਗੀ ਕਿ ਐਟ this moment ਅਸੀਂ ਫਲੱਡ ਨੂੰ ਭੁੱਲ ਜਾਈਏ, ਅਸੀਂ ਗੌਰਮੈਂਟ ਨੂੰ ਭੁੱਲ ਜਾਈਏ, ਉਹਨਾਂ ਨੇ ਤੇ ਜੋ ਕਰਨਾ ਸੀ ਕਰ ਲਿਆ, ਜੋ ਕਰਨਾ ਕਰਨਗੇ, ਜੋ ਉਹਨਾਂ ਨੇ ਅਸ਼ੋਰੈਂਸਸ ਦੇਣੀਆਂ ਉਹ ਦੇਣ ਦੇਣਗੇ, ਵਟ ਐਵਰ it is, ਪਰ ਉਹ ਅਸ਼ੋਰੈਂਸਸ ਨੂੰ ਫੁੱਲਫਿਲ ਇੰਪਲੀਮੈਂਟ ਕਰਾਉਣਾ ਤਾਂ ਕਿ ਹਰ ਇੱਕ ਬੰਦਾ, ਭਾਵੇਂ ਉਹ ਬੱਚਾ ਭਾਵੇਂ ਬਜ਼ੁਰਗ ਹੈ, ਉਹਨੂੰ ਹਰ ਇੱਕ ਕਲੇਮ ਦਾ ਸਿੰਗਲ ਸਿੰਗਲ ਪੈਨੀ ਉਹਦੇ ਘਰ ਪਹੁੰਚੇ। ਉਹਦੇ ਵਾਸਤੇ ਇਹ ਇਹ ਚੀਜ਼ ਨੂੰ ਇਨਸ਼ੋਰ ਕਰਨ ਵਾਸਤੇ ਆਪਾਂ ਨੂੰ ਇੱਕ ਲੀਗਲ ਸਰਵਿਸ ਅਥਾਰਟੀ ਜਿਹੜੀ ਹੈ ਬਹੁਤ ਜ਼ਰੂਰੀ ਹੈ, ਜਿਹੜੀ ਕਿ ਇਸ ਇਸ ਚੀਜ਼ ਨੂੰ ਸੁਪਰਵਾਈਜ਼ ਕਰੇ।
ਇਹ ਸਭ ਨੂੰ ਤੁਸੀਂ ਲਿਖੇ ਇੰਪਲੀਮੈਂਟੇਸ਼ਨ ਵਰਡ ਯੂਜ਼ ਕੀਤਾ, ਲਾਗੂ ਕਰਨ ਦੀ ਗੱਲ ਇੱਥੇ ਤੁਸੀਂ ਕੀਤੀ ਹੈ।
ਹਾਂਜੀ,
ਜਿਹੜੇ ਲਾਗੂ ਕਰਨ ਦੀ ਗੱਲ ਜਾਂ ਇੰਪਲੀਮੈਂਟੇਸ਼ਨ ਦੀ ਗੱਲ ਹੈ, ਉਹ ਕੌਣ ਕਰੇਗਾ? ਮਤਲਬ who will do this? ਮਤਲਬ ਔਰ ਵਿਚ ਵਿਚ ਅਥਾਰਟੀ ਜਾਂ ਕਿਹੜੀ, ਮਤਲਬ ਕਿ ਸੰਸਥਾ, ਕੋਈ ਅਥਾਰਟੀ, ਕੋਈ ਅਧਿਕਾਰਤ ਕੌਣ ਹੋਏਗਾ ਜਿਹੜਾ ਕਿ, ਕਿਉਂਕਿ ਇਹ ਇੱਕ ਡਿ- ਇੱਕ ਤਰੀਕੇ ਦੀ ਇਹ ਤੁਸੀਂ ਗੱਲ ਡਿਮਾਂਡ ਕੀਤੀ ਜਾ ਰਹੀ ਹੈ ਇਸ ਟਾਈਮ ਕਿ ਜੋ ਹਾਲਾਤ ਨੇ ਇਸ ਟਾਈਮ, ਉਹਦੀ ਸਭ ਤੋਂ ਜ਼ਿਆਦਾ ਵੱਡੀ ਇਸ ਟਾਈਮ ਲੋੜ ਹੈਗੀ ਹੈ ਕਿ ਲੀਗਲ ਅਥਾਰਟੀ ਐਕਟ ਜਿਹੜਾ ਹੈਗਾ, ਲੀਗਲ ਸਰਵਿਸਿਜ਼ ਅਥਾਰਟੀ ਐਕਟ, ਉਹਨੂੰ ਲਾਗੂ ਕੀਤਾ ਜਾਵੇ। ਲਾਗੂ ਕੌਣ ਕਰੇਗਾ ਹੁਣ?
ਹੁਣ ਇਹਨੂੰ ਲਾਗੂ ਕਰੇਗੀ ਜੀ ਸਾਡੀ ਸੈਂਟਰ ਲੈਵਲ ਦੀ ਅਥਾਰਟੀ।
ਓਕੇ।
ਹੁਣ ਉਹਨਾਂ ਨੇ ਆਲਰੇਡੀ ਇੱਕ ਸਤੰਬਰ ਨੂੰ ਨੈਸ਼ਨਲ ਅਥਾਰਟੀ ਨੇ ਸਾਰੀਆਂ ਜਿਹੜੀਆਂ ਬਾਈ ਤੇਈ ਜ਼ਿਲ੍ਹੇ ਦੀਆਂ ਆਪਣੀਆਂ ਲੀਗਲ ਸਰਵਿਸ ਅਥਾਰਟੀਆਂ ਨੇ, ਉਹਨਾਂ ਨੂੰ ਡਾਇਰੈਕਸ਼ਨਸ ਆਲਰੇਡੀ ਦੇ ਦਿੱਤੀਆਂ ਨੇ। ਸਾਡੀ ਪੀਆਈਐਲ ਦੇ ਵਿੱਚ ਹੀ ਡਿਊਰਿੰਗ that PIL ਇਹ ਡਾਇਰੈਕਸ਼ਨ ਜਿਹੜੀਆਂ ਇਸ਼ੂ ਹੋ ਗਈਆਂ ਸੀ ਇੱਕ ਸਤੰਬਰ ਨੂੰ ਕਿ ਤੁਸੀਂ ਸ- ਉੱਥੇ ਜਿੱਥੇ ਜਿੱਥੇ ਅਫੈਕਟਡ ਏਰੀਆਜ਼ ਨੇ, ਉਹ ਜ਼ਿਲ੍ਹੇ ਦੀਆਂ ਡੀਐਲਐਸਐਸ, ਡਿਸਟ੍ਰਿਕਟ ਲੈਵਲ ਅਥਾਰਟੀ, ਇਹਨੂੰ ਇਮੀਡੀਏਟਲੀ ਜਿਹੜਾ ਪਾਲਿਸੀ ਨੂੰ ਫ- ਜਿਹੜੀ ਇੰਪਲੀਮੈਂਟ ਕਰੇਗੀ। ਹੁਣ ਤੁਸੀਂ ਮੈਨੂੰ ਪੁੱਛਿਆ ਕਿ ਇਹਨੂੰ ਐਕਚੁਅਲ 'ਚ ਇੰਪਲੀਮੈਂਟੇਸ਼ਨ ਕਿਵੇਂ ਹੋਏਗੀ।
ਜੀ ਜੀ
ਹੁਣ ਸਕੀਮ ਦੇ ਵਿੱਚ ਹੀ ਐਮਬੋਡੀਡ ਹੈਗਾ ਸਭ ਕੁਝ, ਉਹਦੇ ਅੰਦਰ ਲਿਖਿਆ ਕਿ ਜਿਹੜੀ ਲੀਗਲ ਸਰਵਿਸ ਅਥਾਰਟੀ ਹੈ ਡਿਸਟ੍ਰਿਕਟ ਲੈਵਲ ਦੇ ਉੱਤੇ, ਉਹ ਆਪਣੀ ਇੱਕ ਕੋਰ ਕਮੇਟੀ ਬਣਾਏਗੀ।
ਓਕੇ।
ਉਹਦੇ ਵਿੱਚ ਡਾਕਟਰ ਵੀ ਹੋਣਗੇ, ਵਕੀਲ ਵੀ ਹੋਣਗੇ, ਜੁਡੀਸ਼ੀਅਲ ਅਫਸਰ ਵੀ ਹੋਣਗੇ, ਜੁਡੀਸ਼ੀਅਲ ਜਿਹੜੇ ਸਾਈਡ ਤੇ, ਐਡਮਿਨਿਸਟ੍ਰੇਟਿਵ ਸਾਈਡ ਤੇ ਕੰਮ ਕਰਦੇ ਗਵਰਨਮੈਂਟ ਦੇ ਆਫੀਸਰਸ ਵੀ ਹੋਣਗੇ, ਜਿਨ੍ਹਾਂ ਦਾ ਸਭ ਤੋਂ ਪਹਿਲਾ ਤੇ ਫੋਰਮੋਸਟ ਕੰਮ ਹੋਏਗਾ ਕਿ ਤੁਹਾਡਾ ਜਿਹੜਾ ਪਲਾਨ ਕੀ ਹੈ, ਗਵਰਨਮੈਂਟ ਦਾ ਰੀਹੈਬਿਲਿਟੇਸ਼ਨ ਪਲਾਨ ਕੀ ਹੈ। ਉਹ ਉਹਨਾਂ ਕੋਲੋਂ ਸੱਦੇਗੀ। ਸਾਰੇ ਡੀਸੀਜ਼, ਸਾਰੇ ਐਸਐਸਪੀਸ ਕੋਲੋਂ ਸਾਰੀਆਂ ਇਨਫੋਰਮੇਸ਼ਨ ਜਿਹੜੀਆਂ ਨੇ ਕਾਲ ਕੀਤੀਆਂ ਜਾਣਗੀਆਂ ਕਿ ਤੁਸੀਂ ਦੱਸੋ, ਤੁਸੀਂ ਸਰਵੇ ਕੀਤਾ, ਤੁਸੀਂ ਸਾਰਾ ਕੁਝ ਕੀਤਾ, ਤੇ ਤੁਸੀਂ ਸਾਨੂੰ ਦੱਸੋ ਕਿ ਕਿੰਨੇ ਵਿਕਟਿਮਸ ਨੇ ਪਾਏ ਗਏ ਨੇ ਹਰ ਜ਼ਿਲ੍ਹੇ, ਤੁਹਾਡੇ ਤੁਹਾਡੇ ਜ਼ਿਲ੍ਹੇ ਦੇ ਵਿੱਚ ਕਿੰਨੇ ਕਿੰਨੇ ਵਿਕਟਿਮ ਪਾਏ ਗਏ ਨੇ। ਉਹ ਸਾਰਾ ਜਦੋਂ ਡਾਟਾ ਲੀਗਲ ਸਰਵਿਸ ਅਥਾਰਟੀ ਕੋਲ ਆਏਗਾ ਤੇ ਉਸ ਤੋਂ ਬਾਅਦ ਉਹਨੇ ਸੁਪਰਵਾਈਜ਼ ਕਰਨਾ ਕਿੰਨੂੰ ਰੀਹੈਬਿਲਿਟੇਸ਼ਨ, ਮਤਲਬ ਕਿਹਦੇ ਘਰ ਬਣਾਉਣ ਦੀ ਲੋੜ ਹੈ, ਕਿੰਨੂੰ ਕੈਟਲਸ ਦਾ ਮੁਆਵਜ਼ਾ ਦੇਣਾ, ਕਿੰਨੂੰ ਕਿਸੇ ਦਾ ਘਰ ਦਾ ਜੀ ਰੁੜ ਗਿਆ ਜਾਂ ਕੁਝ ਹੋ ਗਿਆ ਜਾਂ ਡੈਥਸ ਹੋ ਗਈਆਂ ਤੇ ਉਹਨੂੰ claim right to life and liberty ਦਾ ਕਿਵੇਂ ਦੇਣਾ। ਮੋਸਟ ਇੰਪੋਰਟੈਂਟਲੀ, ਕਈਆਂ ਦੇ ਕੈਟਲਸ ਇੰਸ਼ੋਰਡ ਹੁੰਦੇ ਨੇ।
ਹਾਂਜੀ।
ਹੁਣ ਉਹਨਾਂ ਦੀ ਇੰਸ਼ੋਰੈਂਸ ਕਿਵੇਂ ਮਿਲੂਗੀ? ਹੁਣ ਗਵਰਨਮੈਂਟ ਤੇ ਨਹੀਂ ਨਾ ਦਵਾਏਗੀ ਉਹਨਾਂ ਨੂੰ ਇੰਸ਼ੋਰੈਂਸ, ਉਹਨਾਂ ਨੂੰ ਉਹਨਾਂ ਨੂੰ ਕਲੇਮ ਪਾਣਾ ਪਏਗਾ। ਹੁਣ ਉਹ ਇੰਸ਼ੋਰੈਂਸ ਕੰਪਨੀਆਂ ਦੇ ਨਾਲ ਵੀ ਲੀਗਲ ਸਰਵਿਸ ਅਥਾਰਟੀਜ਼ ਟਾਈ ਅਪ ਕਰਨਗੀਆਂ ਕਿ this is the insurance company, ਤੁਸੀਂ ਇਹ ਇਹ ਇਹਨਾਂ ਦਾ ਇੰਸ਼ੋਰੈਂਸ ਕਲੇਮ ਇਹਨਾਂ ਨੂੰ ਦਿਓ। ਉਸ ਤੋਂ ਬਾਅਦ ਕਿਸੇ ਨੂੰ ਲੋਨਸ ਦੀ ਲੋੜ ਹੈ, ਇਸ ਤੋਂ ਬਾਅਦ ਹੁਣ ਲੋਨ ਦੀ ਵੀ ਤਾਂ ਲੋੜ ਹੈ ਨਾ, ਹੁਣ ਉਹਨਾਂ ਨੇ ਆਪਣਾ ਅਗਲਾ ਕਾਰੋਬਾਰ ਕਰਨਾ, ਉਹਦੇ ਨਾਲ ਬੈਂਕਸ ਦੇ ਨਾਲ ਉਹ ਟਾਈ ਅਪ ਕਰਨਗੀਆਂ ਲੀਗਲ ਸਰਵਿਸ ਅਥਾਰਟੀ।
ਰੀਹੈਬਿਲਿਟੇਟ। ਅੱਛਾ ਜੀ।
ਮਤਲਬ ਮੇਨ ਚੀਜ਼ ਇਹਦੇ ਵਿੱਚ ਇਹ ਹੈਗੀ ਹੈ ਕਿ ਜਿਹੜੀ ਕੋਰ ਕਮੇਟੀ ਬਣੇਗੀ ਅੰਡਰ ਦਿਸ ਪਾਲਿਸੀ, ਉਹ ਗਵਰਨਮੈਂਟ ਨੂੰ ਵੀ ਤੇ ਡਿਜ਼ਾਸਟਰ ਅਥਾਰਟੀ ਨੂੰ ਵੀ ਇੱਕ ਸੁਪਰਵਾਈਜ਼ ਕਰੇਗੀ ਕਿ ਤੁਸੀਂ ਆਹ ਚੀਜ਼ਾਂ ਨੂੰ ਤੁਸੀਂ ਇੰਪਲੀਮੈਂਟ ਕੀਤੀਆਂ ਕਿ ਨਹੀਂ ਕੀਤੀਆਂ, ਤੇ ਜੇ ਨਹੀਂ ਕੀਤੀਆਂ ਤੇ ਫਿਰ ਪ੍ਰੋਪਰ ਸਟੇਟ ਦੇ ਐਕਸਪੈਂਸ ਤੇ ਹੀ ਉਹਨਾਂ ਨੂੰ ਵਕੀਲ ਮੁਹੱਈਆ ਕਰਾ ਕੇ ਤੇ ਕੋਰਟ ਦੇ ਥਰੂ ਉਹਨੂੰ ਉਹਦੀ ਇੰਪਲੀਮੈਂਟੇਸ਼ਨ ਜਿਹੜੀ ਹੈਗੀ ਹੈ ਉਹ ਕਰਵਾਈ ਜਾਏਗੀ।
ਪਰ ਇੱਥੇ ਇੱਕ ਹੋਰ ਪੇਚ ਆ ਜਾਂਦਾ ਹੈ, ਅ, ਵਕੀਲ ਸਾਹਿਬ, ਜਿੱਥੋਂ ਤੱਕ ਅ, ਗੱਲ ਕਰੀਏ, ਤੁਸੀਂ ਇੰਸ਼ੋਰੈਂਸ ਦੀ ਗੱਲ ਕੀਤੀ, ਇੰਸ਼ੋਰਡ ਘਰ ਹੋ ਸਕਦਾ ਕਿਸੇ ਦਾ, ਇੰਸ਼ੋਰਡ ਕਿਸੇ ਦਾ ਕੈਟਲਸ ਹੋ ਸਕਦੇ, ਵਹੀਕਲ ਹੋ ਸਕਦਾ ਹੈ, ਕਿਸੇ ਦੀ ਕਾਰ ਹੈਗੀ ਹੈ, ਬਾਕੀ ਉਹ ਤਾਂ ਇੰਸ਼ੋਰ ਹੋਣਗੇ ਹੀ, ਟਰੈਕਟਰਸ ਹੈਗੇ ਆ, ਬਹੁਤ ਚੀਜ਼ ਸਾਰੀ ਚੀਜ਼ਾਂ, ਸ਼ਾਇਦ ਘਰ ਦੇ ਅੰਦਰ ਦੇ ਵੀ ਕੁਝ ਗੈਜਟਸ ਇਹੋ ਜਿਹੇ ਹੋ ਸਕਦੇ ਆ, ਜੇ ਕਿਸੇ ਦੇ ਘਰ ਦੇ ਵਿੱਚ ਕੋਈ ਕੰਪਿਊਟਰਸ ਨੇ, ਡਾਕੂਮੈਂਟ, ਬਹੁਤ ਚੀਜ਼ਾਂ ਨੇ, ਹੈ ਨਾ ਜੀ?
ਕਈਆਂ ਦੇ ਡਾਕੂਮੈਂਟਸ ਵੀ ਰੁੜ ਜਾਂਦੇ ਆ।
ਉਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਗੱਲ ਆ ਜਾਂਦੀ ਹੈ ਕਿ ਜਿਨ੍ਹਾਂ ਦੇ ਨਹੀਂ ਇੰਸ਼ੋਰਡ ਹੈਗੇ, ਜਿਨ੍ਹਾਂ ਨੇ ਇੰਸ਼ੋਰੈਂਸ ਨਹੀਂ ਕਰਵਾਈ ਹੋਈ ਪਰ ਨੁਕਸਾਨ ਉਹਨਾਂ ਦਾ ਵੀ ਹੋ ਗਿਆ ਜਾਂ ਉਹਨਾਂ ਨੂੰ ਇੰਨੀ ਅਵੇਅਰਨੈਸ ਨਹੀਂ ਸੀ, ਪਸ਼ੂ ਹੈ ਆਮ ਰੱਖ ਲਏ ਲਿਆ ਕੇ ਨਾ, ਦਸ ਰੱਖ ਲਏ, ਪੰਜ ਰੱਖ ਲਏ ਜਾਂ ਘਰ ਲਈ ਦੋ ਮੱਝਾਂ ਵੀ ਰੱਖ ਲਈਆਂ, ਨੁਕਸਾਨ ਤਾਂ ਦੋ ਦਾ ਵੀ ਉਹਨਾਂ ਨੂੰ ਹੈ ਨਾ ਜੀ। ਉਹ ਕੌਣ ਉਹਨਾਂ ਦੀ ਮਤਲਬ ਕੀ ਪੈਰਵਾਈ ਕਿਸ ਤਰ੍ਹਾਂ ਹੋਏਗੀ, ਕੌਣ ਗਵਾਹੀ ਭਰੇਗਾ ਵੀ ਇਹਨਾਂ ਕੋਲ ਦੋ ਜਾਂ ਚਾਰ ਮੱਝਾਂ ਸੀਗੀਆਂ ਤੇ ਉਹ ਰੁੜ ਗਈਆਂ ਨੇ ਔਰ ਵਾਕਈ ਉਹਨਾਂ ਨੂੰ ਹੁਣ ਉਹਦੀ ਭਰਪਾਈ ਦੀ ਲੋੜ ਹੈਗੀ, ਕੰਪਨਸੇਸ਼ਨ ਦੇਣ ਦੀ ਲੋੜ ਹੈਗੀ ਹੈ?
ਦੇਖੋ, ਇਹਦੇ ਵਿੱਚ ਹੁਣ ਤੁਹਾਨੂੰ ਮੈਂ ਉਹੀ ਗੱਲ ਮੈਂ ਫੇਰ ਕਰਾਂਗਾ, ਆਪਾਂ ਜੇ ਜਨਰਲ ਕੋਈ ਵੀ ਕੇਸ ਕਰਨੇ ਆ, ਸਾਨੂੰ ਤੇ ਸਾਬਤ ਤੇ ਕਰਨਾ ਹੀ ਪੈਂਦਾ ਨਾ ਜੀ, ਭਾਵੇਂ ਉਹ ਆਪਾਂ ਵਿਟਨੈਸ ਦੇ ਪ੍ਰੂਫ ਦੇ ਨਾਲ ਕਰੀਏ, ਭਾਵੇਂ ਗੁਆਂਢੀ ਲਿਆਈਏ, ਭਾਵੇਂ ਡਾਕੂਮੈਂਟ ਪ੍ਰੂਫ ਲਿਆਈਏ। ਇਹ ਚੀਜ਼ ਐਸੇ ਕਰਕੇ ਚੀਜ਼ ਹੈਗੀ ਹੈ ਕਿ ਇਹ ਲੀਗਲ ਸਰਵਿਸਿਜ਼ ਦੇ ਵਿੱਚ ਸਾਨੂੰ ਜਿਹੜਾ ਵਕੀਲਾਂ ਦਾ ਕੰਮ ਹੋਏਗਾ ਜਾਂ ਲੀਗਲ ਸਰਵਿਸ ਜਿਹੜੀਆਂ ਹੈਗੀਆਂ ਅਥਾਰਟੀਜ਼ ਦਾ ਕੰਮ ਹੋਊਗਾ ਕਿ ਉਹ ਵੇਖਣਾ ਕਿ ਕਿਹੜੇ ਬੰਦੇ ਦਾ ਕਲੇਮ ਬਣਦਾ, ਕਿਉਂਕਿ ਇਨ ਜੈਨੂਅਨ ਕਲੇਮਸ ਵੀ ਆਉਣਗੇ, ਠੀਕ ਹੈ ਨਾ? ਅਸੀਂ ਇਨ ਜੈਨੂਅਨ ਨੂੰ ਬੜਾਵਾ ਥੋੜ੍ਹਾ ਨਾ ਦੇਣਾ। ਅਸੀਂ ਮੇਨਲੀ ਬੇਸਿਕਲੀ ਤੇ these are the things ਕਿ ਜਿਹੜੀਆਂ ਜੇ ਤੁਹਾਡੇ ਕੋਲ ਡਾਕੂਮੈਂਟੇਸ਼ਨ ਹੈਗੀ ਆ। ਹਾਂ, ਇਹ ਹੋ ਸਕਦਾ ਕਿ ਤੁਹਾਡੀ ਡਾਕੂਮੈਂਟੇਸ਼ਨ ਰੁੜ ਗਈ ਹੜ੍ਹ ਹੜ੍ਹ ਦੇ, ਤੁਹਾਨੂੰ ਪਤਾ ਕਿ ਮੇਰੀ ਤਾਂ ਇੰਸ਼ੋਰੈਂਸ ਹੈਗੀ ਸੀ ਪਰ ਉਹ ਹੁਣ ਇੰਸ਼ੋਰੈਂਸ ਪਾਲਿਸੀ ਰੁੜ ਚੁੱਕੀ ਹੈ। ਉਹਦੇ ਵਾਸਤੇ ਵੀ ਉਹਦੇ ਸਕੀਮ ਦੇ ਵਿੱਚ ਪ੍ਰਾਵਧਾਨ ਹੈਗਾ ਕਿ ਅਫੈਕਟਡ ਏਰੀਆਜ਼ ਦੇ ਵਿੱਚ ਲੀਗਲ ਏਡ ਕਲੀਨਿਕ ਸੈਟਅਪ ਕੀਤੇ ਜਾਣਗੇ, ਜਿਹੜੇ ਕਿ ਉਹਨਾਂ ਨੂੰ ਹੈਲਪ ਕਰਨਗੇ ਉਹਨਾਂ ਦੇ ਪ੍ਰੋਕਿਉਰ ਕਰਨ ਦੇ ਵਿੱਚ ਕਿ ਇਹਨਾਂ ਦੀ, ਠੀਕ ਹੈ, ਉਹਨਾਂ ਦੀਆਂ ਡਿਟੇਲਸ ਲੈ ਕੇ ਤੁਸੀਂ ਉਹਨਾਂ ਦੇ ਡਾਕੂਮੈਂਟ ਜਾਂ ਦੁਬਾਰਾ ਡੁਪਲੀਕੇਟ ਦਵਾਣੇ, ਜਿਸ ਕਿਸੇ ਦਾ ਲਾਇਸੈਂਸ ਰੁੜ ਗਿਆ, ਕਿਸੇ ਦਾ ਆਧਾਰ ਰੁੜ ਗਿਆ ਐਂਡ ਆਲ, ਉਹ ਹੁਣ ਉਹ ਕਿੱਥੇ ਜਾਣਗੇ? ਮਤਲਬ ਇਹ ਹੈਗਾ ਕਿ ਇਹ ਪਾਲਿਸੀ ਜਿਹੜੀ ਹੈਗੀ ਆ, ਉਹ that is a one policy, ਉਹਦੇ ਵਿੱਚ ਸਾਰਾ ਕੁਝ ਹੀ ਅੰਡਰ ਐਵਰੀ ਹੈਡ ਉਹਦੇ ਵਿੱਚ ਇਹਨਾਂ ਨੇ ਇਨਕਲੂਡ ਕੀਤਾ ਗਿਆ।
ਬਟ ਵੈਰੀ ਐਲੈਬੋਰੇਟ,
ਬਹੁਤ ਜ਼ਿਆਦਾ ਕਿ ਤੁਹਾਨੂੰ ਕਿਸੇ ਵੀ ਬੰਦੇ ਨੂੰ, ਕਿਸੇ ਵੀ ਵਿਕਟਿਮ ਨੂੰ ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਹੈਗੀ। ਸਾਰਾ ਕੁਝ ਕੰਮ ਜਿਹੜਾ ਵੀ legal documentation, legal service, legal advice, legal awareness, even psychiatrics psychiatrist ਦੀ ਹੈਲਪ, ਮੈਡੀਕਲ ਹੈਲਪ, ਕਿਸੇ ਵੀ ਤਰ੍ਹਾਂ ਦੀ ਹੈਲਪ ਹੈਗੀ ਹੈ, ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਹੈ। ਇਹ ਜਿਹੜੀ ਓਬਲੀਗੇਸ਼ਨ ਹੋਏਗੀ ਲੀਗਲ ਸਰਵਿਸ ਅਥਾਰਟੀ ਦੀ ਹੋਏਗੀ, ਉਹ ਡਿਪਾਰਟਮੈਂਟਸ ਦੇ ਨਾਲ ਕੋਆਰਡੀਨੇਟ ਕਰਕੇ, ਡੀਸੀਜ਼ ਦੇ ਨਾਲ, ਐਸਐਸਪੀਜ਼ ਦੇ ਨਾਲ ਜਾਂ ਮਹਿਕਮਿਆਂ ਦੇ ਨਾਲ ਕੋਆਰਡੀਨੇਟ ਕਰਕੇ ਤੁਹਾਨੂੰ ਉਹ ਚੀਜ਼ ਜਿਹੜੀ ਆ ਤੁਹਾਡੇ ਘਰ ਦੇ ਤੱਕ ਜਿਹੜੀ ਆ ਤੁਹਾਨੂੰ door at the door step service ਜਿਹੜੀ ਆ ਉਹ ਦਵਾਊਗੀ।
ਬਹੁਤ ਜ਼ਿਆਦਾ ਐਲੈਬੋਰੇਟ ਗੱਲ ਹੈ ਔਰ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਵੀ ਹੋ ਜਾਂਦੀ ਹੈ ਔਰ ਮੇਰੇ ਖਿਆਲ ਇਹ ਬਹੁਤ ਹੀ ਸੈਂਸਿਟਿਵ ਹੋ ਗਿਆ ਇਸ ਟਾਈਮ ਜਿਸ ਤਰੀਕੇ ਦੇ ਨਾਲ ਕਿ ਵਕੀਲ ਡੈਫੀਨੇਟਲੀ ਉਸ ਲੀਗਲ ਜਿਹੜਾ ਜੇ ਸਰਵਿਸ ਅਥਾਰਟੀ ਜਾਂ ਕੋਰ ਕਮੇਟੀ ਕੋਈ ਬਣਦੀ ਹੈ, ਉਹਦੇ ਵਿੱਚ ਵਕੀਲ ਹੀ ਸਾਰੇ ਹੋਣਗੇ, ਡੈਫੀਨੇਟਲੀ ਯੈਸ, ਲੀਗਲ ਆਫੀਸਰਸ ਵਕੀਲ ਹੋਣਗੇ ਤੇ ਉਹ ਸਾਰੇ ਦੇ ਸਾਰੇ ਜਿਹੜੇ ਨੇ ਉਹ ਸਮਾਜ ਦਾ ਵੀ ਕੰਮ ਕਰ ਰਹੇ। ਇੱਕ ਤਰੀਕੇ ਨਾਲ ਦੇਖਿਆ ਜਾਏ ਤਾਂ ਸਮਾਜਿਕ ਤੌਰ ਤੇ ਦੁਬਾਰਾ ਰੀਹੈਬਿਲਿਟੇਟ ਕਰਨਾ ਜਾਂ ਇੱਕ ਤਰੀਕੇ ਨਾਲ ਦੁਬਾਰਾ ਤੋਂ ਜਿਹੜਾ ਹੈ ਉਹ ਜੜ੍ਹ ਲਾਣੀ, ਦੁਬਾਰਾ ਤੋਂ ਉਹਨਾਂ ਨੂੰ ਘਰ ਬਾਹਰ ਜਿਹੜਾ ਉਹਨਾਂ ਦਾ ਦੁਬਾਰਾ ਤੋਂ ਉਸ ਨੂੰ ਮਤਲਬ ਬਹਾਲ ਕਰਨਾ, ਉਸ ਨੂੰ ਲੈ ਕੇ ਵੀ ਜਿਹੜਾ ਹੈਗਾ ਫਿਰ ਜਿਹੜਾ ਕੋਰਟਸ ਨੇ, ਵਕੀਲ ਨੇ, ਕਾਨੂੰਨੀ ਜਿਹੜੇ ਆਫੀਸਰਸ ਨੇ, ਉਹ ਸਾਰੇ ਦੇ ਸਾਰੇ ਵੀ ਇਸ 'ਚ ਇੱਕ ਸਮਾਜਿਕ ਬਹੁਤ ਵੱਡਾ ਜਿਹੜਾ ਕੰਮ ਵੀ ਉਹ ਆਪਣਾ ਜਿਹੜਾ ਹਿੱਸਾ ਪਾਣਗੇ ਇਸ ਤਰੀਕੇ ਦੇ ਨਾਲ, ਡੈਫੀਨੇਟਲੀ ਯੈਸ।
ਮੈਂ ਦੇਖੋ ਸ਼ੁਰੂਆਤੀ ਇੰਟਰਵਿਊ ਦੇ ਵਿੱਚ ਹੀ ਮੈਂ ਤੁਹਾਨੂੰ ਪਹਿਲੀ ਗੱਲ ਦੱਸੀ ਹੈ ਕਿ ਇਹ ਐਕਟ ਉਹ ਬੰਦਿਆਂ ਵਾਸਤੇ ਲਿਆਂਦਾ ਗਿਆ ਸੀ ਜਿਨ੍ਹਾਂ ਨੂੰ ਆਪਾਂ ਕੰਸੀਡਰ ਕਰਨੇ ਆ ਵੀਕਰ ਸੈਕਸ਼ਨਸ ਆਫ society, ਜਿਹੜੇ ਇਹ ਜਿਹੜੇ ਕੋਰਟ ਨੂੰ ਅਪਰੋਚ ਨਹੀਂ ਕਰ ਸਕਦੇ ਡਿਊ ਟੂ ਐਨੀ ਰੀਜ਼ਨ, ਭਾਵੇਂ ਉਹ ਪਾਵਰਟੀ ਦਾ ਰੀਜ਼ਨ ਹੈ, ਭਾਵੇਂ ਕੋਈ ਹੋਰ ਡਿਸੇਬਿਲਿਟੀ ਹੈ, ਠੀਕ ਹੈ ਨਾ।
ਵੀਕਰ sections, ਹਾਂਜੀ
ਇਸ ਕਰਕੇ ਮੈਂ ਇੱਥੇ ਜਿਹੜਾ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਇਹਨੂੰ ਅਵੇਅਰ ਕਰਨਾ ਚਾਹੁੰਦਾ ਕਿ ਜਿਹੜੀ ਕੋਰਟਸ ਆਫ ਜਸਟਿਸ ਹੈ, ਉਹ ਹਰ ਬੰਦੇ ਵਾਸਤੇ ਜਿਹੜੇ ਅਵੇਲੇਬਲ ਹੈ।
ਜੀ
ਇਹ ਤਾਂ ਸੋਚ ਛੱਡ ਦਿਓ ਕਿ ਅਸੀਂ ਗਰੀਬ ਹੈਗੇ ਹਾਂ, ਸਾਡੇ ਵਾਸਤੇ ਕੋਰਟਸ ਦੀ ਸੁਣਵਾਈ ਨਹੀਂ ਹੈਗੀ ਜਾਂ ਸਾਨੂੰ ਕੋਰਟ ਸੁਣੇਗੀ ਨਹੀਂ, ਇਹੋ ਜਿਹੀ ਕੋਈ ਗੱਲ ਇਹਦੇ ਵਿੱਚ ਕਾਨੂੰਨ ਦੇ ਵਿੱਚ ਨਹੀਂ ਹੈਗੀ।
ਹੂੰ
ਇਹ ਐਕਟ ਲਿਆਂਦਾ ਹੀ ਇਸ ਕਰਕੇ ਗਿਆ ਸੀਗਾ ਤਾਂ ਕਿ ਉਹ ਅੱਠ ਕੈਟਾਗਰੀ ਜਿਹੜੀਆਂ ਮੈਂ ਸ਼ੁਰੂ 'ਚ ਗਿਣਾਈਆਂ, ਉਹਨਾਂ ਨੂੰ ਜਿਹੜਾ ਪ੍ਰੋਪਰ, ਹਾਂ ਤੁਸੀਂ ਆਪਣਾ ਵਕੀਲ ਕਰ ਸਕਦੇ ਹੋ, ਉਹਦੇ ਵਿੱਚ ਇਹ ਨਹੀਂ ਹੈਗਾ, ਠੀਕ ਹੈ ਨਾ।
ਜੀ ਜੀ
ਇਹ ਇੱਕ ਬੇਸਿਕ ਚੀਜ਼ ਹੈ, ਸਿਵਲ ਹਸਪੀਟਲ, ਪ੍ਰਾਈਵੇਟ ਹਸਪੀਟਲ, ਠੀਕ ਹੈ ਨਾ।
ਜੀ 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 ਬਿਲਕੁਲ
ਜੇ ਤੁਹਾਨੂੰ ਸਿਵਲ, ਜਿਹੜਾ ਬੰਦਾ ਸਿਵਲ ਹਸਪੀਟਲ 'ਚ ਉਹ ਪ੍ਰਾਈਵੇਟ 'ਚ ਚਲੇ ਜਾਏ, ਉਹਦੇ 'ਚ ਕੋਈ ਗੱਲ ਨਹੀਂ ਹੈਗੀ।
ਅਫੋਰਡ ਕਰ ਸਕਦਾ ਉਹ ਪ੍ਰਾਈਵੇਟ 'ਚ ਹੀ ਚਲੇ ਜਾਂਦਾ।
ਹਾਂ, ਉਹ ਨਾਲ ਪ੍ਰਾਈਵੇਟ ਵੀ ਕਰਨਾ ਚਾਹੁੰਦਾ ਤਾਂ ਠੀਕ ਹੈ, ਉਹ ਆਪਣਾ ਕਰ ਸਕਦੇ। ਪਰ ਗੱਲ ਜਿਹੜੀ ਇਹ ਹੈਗੀ ਹੈ ਕਿ ਇਹਦੇ ਵਿੱਚ ਇਹ ਸੋਚ ਰੱਖਣੀ ਕਿ ਹੁਣ ਸਾਡਾ ਤਾਂ ਸਭ ਕੁਝ ਰੁੜ ਗਿਆ, ਹੁਣ ਸਾਡੀ ਕੌਣ ਸੁਣੇਗਾ।
ਹਾਂਜੀ,
ਇਹਦੇ ਵਾਸਤੇ ਜਿਹੜਾ ਸਾਡੀ ਪੀ I L the initiative ਸੀਗਾ ਕਿ ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਘਬਰਾਓ ਨਾ, ਜੇ ਕੋਈ ਨਹੀਂ ਸੁਣੇਗਾ, ਗੌਰਮੈਂਟ ਨਹੀਂ ਸੁਣੇਗੀ, ਡਿਜ਼ਾਸਟਰ ਅਥਾਰਟੀ ਨਹੀਂ ਸੁਣੇਗੀ, ਸੈਂਟਰਲ ਗੌਰਮੈਂਟ ਨਹੀਂ ਸੁਣੇਗੀ, ਤੇ ਪਰ ਤੁਹਾਡੇ ਮੁਹੱਲੇ ਦੀ, ਤੁਹਾਡੇ ਜ਼ਿਲ੍ਹੇ ਦੀ, ਤੁਹਾਡੀ ਜਿਹੜੀ ਕੋਰਟ ਹੈਗੀ ਆ, ਉਹ ਤੁਹਾਡੀ ਆਵਾਜ਼ ਜ਼ਰੂਰ ਸੁਣੇਗੀ।
ਸੁਣੇਗੀ। ਜੀ ਜੀ ਜੀ
ਤੇ ਉਹਦੇ ਵਿੱਚ ਜਿਹੜੀ ਆ ਲੀਗਲ ਸਰਵਿਸ ਅਥਾਰਟੀ ਤੁਹਾਡੀ ਜੀ ਸਦਕੇ ਤੁਹਾਡੇ ਘਰ ਦਾ ਆ ਕੇ ਤੁਹਾਨੂੰ ਜਿਹੜੀ ਹੈ ਹੈਲਪ ਮੁਹੱਈਆ ਕਰਾਏਗੀ। ਇਹ ਜਿਹੜੀ ਰਿਸਪੌਂਸਿਬਿਲਿਟੀ ਲੀਗਲ ਸਰਵਿਸ ਅਥਾਰਟੀਜ਼ ਦੀ ਐਕਟ ਦੇ ਅੰਦਰ ਹੀ ਬਣੀ ਹੈ।
ਜੀ ਜੀ ਬਹੁਤ ਬਹੁਤ ਧੰਨਵਾਦ।
Thank you ਜੀ।
ਬਹੁਤ ਹੀ ਜ਼ਿਆਦਾ ਇੰਪੋਰਟੈਂਟ ਗੱਲ ਹੈਗੀ ਹੈ ਹਾਲ ਫਿਲਹਾਲ ਦੇ ਮਾਹੌਲ ਦੇ ਵਿੱਚ, ਜਦੋਂ ਕਿ ਹੜ੍ਹਾਂ ਜਿਹੜੇ ਹੈਗੇ ਆ ਉਹਨਾਂ ਨੇ ਪੂਰੀ ਤਰੀਕੇ ਦੇ ਨਾਲ ਪੰਜਾਬ ਨੂੰ ਕਾਫੀ ਜ਼ਿਆਦਾ ਲੰਬੀ ਚੌੜੀ ਢਾਹ ਲਾਈ ਹੋਈ ਹੈ। ਹਜੇ ਬਹੁਤ ਪਾਸੇ ਜਿਹੜੇ ਪਾਣੀ ਵੀ ਨਹੀਂ ਥੱਲੇ ਉਤਰ ਰਿਹਾ, ਘਰ ਬਹੁਤ ਸਾਰੇ ਢਹਿ ਗਏ ਨੇ। ਲੋਕਾਂ ਨੂੰ ਦੁਬਾਰਾ ਰੀਹੈਬਿਲਿਟੇਟ ਕਰਨਾ, ਮੀਨਸ ਉਹਨਾਂ ਨੂੰ ਦੁਬਾਰਾ ਉਹਨਾਂ ਦੀ ਜ਼ਿੰਦਗੀਆਂ ਨੂੰ ਬਹਾਲ ਕਰਨਾ, ਬੈਕ ਟੂ ਨਾਰਮਲ ਲਿਆਉਣਾ ਇੱਕ ਬਹੁਤ ਵੱਡਾ ਹਜੇ ਜੰਗ ਜਿਹੜੀ ਹੈ ਉਹ ਛਿੜੀ ਹੋਈ ਹੈ ਔਰ ਇੱਕ ਬਹੁਤ ਵੱਡਾ ਕੰਮ ਹੈਗਾ। ਬੋਲਣ 'ਚ ਬਹੁਤ ਸੌਖਾ ਲੱਗਦਾ, ਸੁਣਨ 'ਚ ਵੀ ਸ਼ਾਇਦ ਉਨਾ ਹੀ ਸੌਖਾ ਲੱਗਦਾ, ਪਰ ਜਦੋਂ ਜ਼ਮੀਨ 'ਤੇ ਜਾ ਕੇ ਕਰਨਾ ਪਏ ਉਦੋਂ ਬਹੁਤ ਜ਼ਿਆਦਾ ਲੰਮਾ ਚੌੜਾ ਹੈ, ਕਿਉਂਕਿ ਹਰ ਤਰ੍ਹਾਂ ਤਰ੍ਹਾਂ ਦੇ ਲੋਕ ਨੇ ਔਰ ਨੁਕਸਾਨ ਬਹੁਤ ਜ਼ਿਆਦਾ ਹੋਇਆ ਔਰ ਨੁਕਸਾਨ ਦਾ ਪਹਿਲੇ ਪਮੈਸ਼ ਹੀ ਬਹੁਤ ਹੀ ਜ਼ਿਆਦਾ ਵੱਡਾ ਮੁੱਦਾ ਹੈ ਕਿ ਪਮੈਸ਼ ਸਹੀ ਸਹੀ ਹੋਏਗੀ ਕਿ ਨਹੀਂ ਹੋਏਗੀ, ਕਿਵੇਂ ਹੋਏਗੀ, ਕਿਵੇਂ ਨਾ ਹੋਏਗੀ। ਪਰ ਉਸੇ ਚੀਜ਼ ਨੂੰ ਲੈ ਕੇ ਸਾਡੇ ਨਾਲ ਅੱਜ ਐਡਵੋਕੇਟ ਕੰਵਰ ਪਾਹੁਲ ਸਿੰਘ ਨੇ ਗੱਲਬਾਤ ਕੀਤੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।